ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਆਪਾਂ ਤੁਹਾਡੇ ਨਾਲ ਹਰ ਇੱਕ ਨਵੇਂ ਵਿਸ਼ੇ ਨੂੰ ਲੈ ਕੇ ਪੇਸ਼ ਹੋ ਰਹੇ ਹਾਂ ਆਪਣੇ ਵਿਰਾਸਤੀ ਪੱਖੋਂ, ਹਨਾ। ਅੱਜ ਆਪਾਂ ਬਾਈ ਨਾਲ ਮਿਲਾਉਣੇ ਆ ਜੋ ਕਿ ਪੁਰਾਣੇ ਸਾਰੇ ਸੰਦ ਨੇ, ਜਿਸ ਤਰ੍ਹਾਂ ਆਪਣੇ ਪੁਰਖੇ ਖੇਤੀ ਕਰਦੇ ਸੀ ਤੇ ਆਪਣੀ ਮਾਤਾਵਾਂ ਆਪਣੇ ਘਰਾਂ ਦੇ ਵਿੱਚ ਵਰਤਦੇ ਸੀ, ਸਾਰੇ ਬਰਤਨ ਆਪਾਂ ਮਿਲਾਉਣੇ ਆ ਬਾਈ ਨਾਲ। ਹੋਰ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਪਿੰਡ ਕੀ ਹੈ ਪਹਿਲਾਂ ਜੀ?
ਮੇਰਾ ਨਾਮ ਗੁਰਜੰਟ ਸਿੰਘ ਚਾਹਲ ਹੈ ਜੀ।
ਜੀ।
ਪਿੰਡ ਕੋਟ ਲੱਲੂਆ ਜੀ, ਲੱਲੂਆਣਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਠੀਕ ਆ। ਇਹ ਬਾਈ ਤੁਹਾਨੂੰ ਕਿਸ ਤਰ੍ਹਾਂ ਸ਼ੌਂਕ ਜਾਗਿਆ, ਪਹਿਲਾਂ ਤਾਂ ਇਹ ਦੱਸੋ ਜੀ।
ਇਹ ਸ਼ੌਂਕ ਹੈ ਜੀ ਵੀ ਜ਼ਿਆਦਾਤਰ ਜਿਹੜੇ ਸੰਦ ਹੈ ਵੀ ਆਪਣੇ ਘਰਾਂ ਵਿੱਚ ਵਰਤਣ ਵਾਲੇ ਹੈ ਖੇਤਾਂ 'ਚ।
ਜੀ।
ਸਾਡੇ ਬਜ਼ੁਰਗ ਵੀ ਪਹਿਲਾਂ ਦਾਦੇ ਪੜਦਾਦੇ ਖੇਤੀ ਕਰਦੇ ਰਹੇ ਨਾ ਸੰਦਾਂ ਨਾਲ।
ਹਾਂਜੀ।
ਪਰ ਜਦੋਂ ਅਸੀਂ ਨਵਾਂ ਮਕਾਨ ਬਣਾਉਣ ਲੱਗੇ ਤਾਂ ਵੀ ਜਿਹੜੇ ਜਿਵੇਂ ਆਪਾਂ ਤੂੜੀ ਵਾਲੀਆਂ ਸਵਾਤਾਂ ਕਹਿੰਦੇ ਨੇ ਨਾ, ਵੀ ਉੱਥੇ ਪਏ ਸਾਰੇ ਸੰਦ ਇਹ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਦੋਂ ਅਸੀਂ ਉਹ ਐਂ ਸੀਗਾ ਵੀ ਇਹ ਸਵਾਤ ਹੁਣ ਆਪਾਂ ਢਾਉਣੀ ਹੈ, ਘਰੇ ਮੈਨੂੰ ਕਹਿਣ ਲੱਗੇ ਵੀ ਇਹ ਹਾਲ ਹੋ ਜੇ ਜਾਂ ਤਾਂ ਕੋਈ ਮਚਾਲ ਹੋ ਜਾ ਨਾ, ਕੋਈ ਲੋਹਾ ਲੂਹਾ ਕੱਢ ਕੇ ਕੋਈ ਵੇਚ ਦਿਓ ਨਾ।
ਹਾਂਜੀ। ਠੀਕ ਹੈ ਜੀ।
ਉਹ ਮੇਰੇ ਮਨ 'ਚ ਆਇਆ ਵੀ ਯਾਰ ਇਹ ਬਹੁਤ ਪੁਰਾਣੀ ਵਿਰਾਸਤ ਹੈ ਵੀ ਸਾਡੇ ਦਾਦੇ ਪੜਦਾਦੇ ਦੇ ਹੱਥ ਲੱਗੇ ਹੋਏ ਇਹਨਾਂ ਤੇ, ਵੀ ਆਪਾਂ ਇਹਨੂੰ ਸਾਂਭ ਕੇ ਰੱਖੀਏ।
ਠੀਕ ਹੈ ਜੀ। ਜੀ।
ਉਤੋਂ ਫਿਰ ਮੈਂ ਸਾਰੇ ਐਂ ਰੱਖ ਲਏ। ਉਦੋਂ ਬਾਅਦ ਮੈਂ ਇਹਨਾਂ ਦੀ ਮੁਰੰਮਤ ਵਗੈਰਾ ਕਰਾ ਕੇ ਤੇ ਰੰਗ ਰੂੰਗ ਕਰਕੇ, ਨਹੀਂ ਰੂਪ ਉਹੀ ਹੈ, ਬਸ ਇਹਨਾਂ ਨੂੰ ਸਿਰਫ ਆਪਾਂ ਰੰਗ ਕੀਤਾ ਇਕੱਲਾ।
ਠੀਕ ਹੈ ਜੀ। ਤੁਸੀਂ ਨਵਾਂ ਰੂਪ ਦਿੱਤਾ ਇੱਕ। ਜੀ। ਰੰਗ ਕੀਤਾ। ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਉਵੇਂ ਪੁਰਾਣੇ ਇਹ ਵਰਤੇ ਜਾਂਦੇ ਜਾਣ ਵਾਲੇ ਸੀਗੇ ਸਾਰੇ।
ਜੀ।
ਹਾਂਜੀ ਹਾਂ, ਹਾਂਜੀ ਹਾਂ, ਇਹਨਾਂ ਨਾਲ ਖੇਤੀ ਕੀਤੀ ਹੈ ਸਾਰੇ।
ਪਹਿਲਾਂ ਆਪਣੇ ਪੁਰਾਣੇ ਬਜ਼ੁਰਗਾਂ ਨੇ ਇਹਨਾਂ ਨੇ ਖੇਤੀ ਕੀਤੀ ਹੈ, ਹਨਾ? ਹਾਂਜੀ ਹਾਂ। ਆਹ ਤੁਹਾਨੂੰ ਦਿਖਾਉਣੇ ਆ ਸਰ, ਦਿਖਾਇਓ ਜਿਵੇਂ ਇਹ ਆ ਟਕੂ ਆ ਗਿਆ ਜੀ।
ਹਾਂਜੀ ਹਾਂ, ਜਿਵੇਂ ਟਕੂ ਹੈ ਜੀ, ਇਹ ਜਿਵੇਂ ਕਿਸਾਨ ਦਾ ਬਹੁਤ ਵਧੀਆ ਸਾਥੀ ਹੁੰਦਾ ਸੀਗਾ।
ਜੀ। ਹਾਂਜੀ।
ਅੱਗੇ ਜਿਵੇਂ ਜੰਗਲੀ ਜਾਨਵਰ ਵਗੈਰਾ ਹੁੰਦੇ, ਗਿੱਦੜ ਵਗੈਰਾ ਖੇਤਾਂ 'ਚ ਹੁੰਦੇ ਨਾ, ਉਹ ਕਿਸਾਨ ਇਹਨਾਂ ਨੂੰ ਨਾਲ ਲੈ ਜਾਂਦੇ ਰੱਖਿਆ ਵਜੋਂ।
ਜੀ। ਜੀ।
ਤੇ ਜਾਂ ਜਿਵੇਂ ਮਲੇ ਮੁਲੇ ਹੁੰਦੇ ਜਾਂ ਕੋਈ ਕਿੱਕਰਾਂ ਹੁੰਦੀਆਂ, ਕੋਈ ਵੱਢਣੇ ਆ ਕੋਈ ਡਾਹਣੀ ਇਹਦੇ ਨਾਲ, ਇਹ ਵੀ ਵੱਢੀ ਜਾ ਸਕਦੀ ਸੀ।
ਹਾਂਜੀ। ਜੀ।
ਤੇ ਟਕੂ ਦੇ ਹੁਣ ਮਤਲਬ ਕਿ ਬਹੁਤ ਸਾਰੇ ਗਾਣੇ ਵੀ ਇਹਦੇ।
ਜਿਵੇਂ ਗਾਣੇ ਵੀ ਆਏ, ਬਿਲਕੁਲ।
ਹਾਂਜੀ ਹਾਂ, ਆਏ ਹੈਗੇ।
ਹਾਂਜੀ ਹਾਂ, ਬਿਲਕੁਲ।
ਇਹ ਉਹ ਸੰਦ ਸੀਗਾ।
ਜੀ। ਆਹ ਹਲ ਆ ਗਿਆ ਜੀ ਆਪਣਾ।
ਤੇ ਇਹ ਹਲ ਹੈਗਾ ਜਿਹਨੂੰ ਤੋਤਾ ਹਲ ਵੀ ਕਹਿ ਦਿੰਦੇ ਹੈਗੇ।
ਅੱਛਾ, ਇਹ ਹਲ ਕਿਸ ਤਰ੍ਹਾਂ ਫਿਰ ਬਲਦ ਪਿੱਛੇ ਪੈਂਦਾ?
ਹਾਂਜੀ ਹਾਂ, ਹਾਂ ਇਹ ਉਧਰ ਪੰਜਾਲੀ ਦੇ ਵਿੱਚ ਉਹ ਉੱਥੇ ਪੈ ਕੇ ਜੀ ਹਲ ਆ ਨਾ, ਤੇ ਉੱਥੇ ਪੰਜਾਲੀ ਨਾਲ ਮੂਹਰੇ ਬਲਦੀ ਉੜ ਜਾਂਦੇ ਸੀਗੇ, ਇੱਧਰੋਂ ਮੁੰਨਾ ਫੜ ਕੇ ਫਿਰ ਇਹਦੇ ਨਾਲ ਕਿਸਾਨ ਹਲ ਵਾਹੁੰਦੇ ਸੀਗੇ।
ਠੀਕ ਹੈ ਜੀ। ਜੀ। ਠੀਕ ਹੈ ਜੀ। ਜਿਵੇਂ ਦੇਖੋ ਹੁਣ ਤਾਂ ਮਤਲਬ ਕਿ ਗਿਆਰਾਂ ਤੇਰਾਂ ਤੇਰਾਂ ਹਲ ਵੀ ਆ ਗਏ ਹਨਾ, ਵੱਧ ਵੀ ਆਉਣ ਲੱਗ ਗਏ, ਪੰਦਰਾਂ ਹਲ ਵੀ ਆਉਂਦੇ ਆ।
ਹਾਂਜੀ ਹਾਂ, ਹਾਂਜੀ ਹਾਂ, ਇਹ ਮਤਲਬ ਕਿ ਸਾਡੇ ਬਜ਼ੁਰਗਾਂ ਕੋਲੇ ਸਬਰ ਸੀ, ਸਬਰ ਸੰਤੋਖ ਬਹੁਤ ਜ਼ਿਆਦਾ ਸੀ।
ਹੁਣ ਪਹਿਲਾਂ ਲੋਕ ਹਾਂ ਸਾਵਰ ਸੀ।
ਹੌਲੀ ਹੌਲੀ ਮਤਲਬ ਕਿ ਜਿਵੇਂ ਚਿੜੀ ਚੂਕਦੀ ਨਾਲ ਜਾਂ ਤੋਰੇ ਬੰਨ੍ਹਦੀ ਹੈ ਨਾ, ਪਾਈਆਂ ਉਹਦੇ ਵਿੱਚ ਟਾਟੀ ਦੇ ਵਿੱਚ ਮਧਾਣੀਆਂ ਨਹੀਂ ਆਪਾਂ ਕਹਿੰਦੇ, ਜਿਵੇਂ ਚਿੜੀ ਚੂਕਦੀ ਨਾਲ ਮਤਲਬ ਕਿ ਸਾਂਝਰੇ ਜਾਂਦੇ ਸੀ, ਵੱਡੇ ਤੜਕੇ ਹਲ ਜੋੜ ਲੈਂਦੇ।
ਬਿਲਕੁਲ ਜੀ। ਹਾਂਜੀ। ਜੀ। ਜੀ।
ਤੇ ਜਿਵੇਂ ਗਾਣੇ ਵੀ ਆ ਨਾ, ਪੁੱਤ ਜੱਟਾਂ ਦਾ ਹਲ ਵਾਹੁੰਦਾ ਵੱਡੇ ਤੜਕੇ ਦਾ, ਵੀ ਐਂ ਵੀ ਇੱਕ ਇੱਕ ਕੋਰੇ ਨਾਲ ਉਹ ਕਿੰਨੀ ਜ਼ਮੀਨ ਵਾਹ ਲੈਂਦੇ ਸੀ, ਕਿੱਡਾ ਸਬਰ ਹੁੰਦਾ ਸੀਗਾ।
ਬਿੱਲੇ ਵੱਡੇ ਤੜਕੇ ਦਾ, ਬਿਲਕੁਲ ਜੀ। ਜੀ ਸਾਹਿਬ।
ਹੁਣ ਅਗਲਾ ਕਹਿੰਦਾ ਵੀ ਮੇਰੇ ਕੋਲੇ ਸੋਲਾਂ ਹਲ ਹੋਣ, ਮੈਂ ਛੇਤੀ ਵਾਹ ਕੇ ਆ ਜਾਣਾ। ਹਾਂ ਵੀ ਇਸ ਤਰੀਕੇ ਨਾਲ ਇਹਦੇ ਨਾਲ ਖੇਤੀ ਕਰਦੇ ਸੀ, ਵੱਡਾ ਸਬਰ ਸੰਤੋਖ ਸੀਗਾ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਆਹ ਉਲਟਮਾ ਹਲ।
ਹਾਂਜੀ ਹਾਂ, ਇਹ ਉਲਟਵਾਂ ਵਾਲੀ ਜ਼ਮੀਨ ਦੀ ਆਪਾਂ ਮਿੱਟੀ ਪਲਟਾਉਣੇ ਜਿਵੇਂ ਨਾ, ਪਲ- ਪਲਟੀ ਮਾਰਨ ਵਾਸਤੇ ਮਿੱਟੀ ਨੂੰ।
ਠੀਕ ਹੈ ਜੀ। ਅੱਛਾ, ਮਤਲਬ ਕਿ ਉਦੋਂ ਸੰਦ ਸਾਰੇ ਹੈਗੇ ਸੀ।
ਹਾਂ ਸਾਰੇ ਹੈਗੇ ਸੀ। ਹਾਂਜੀ ਹਾਂ, ਤੇ ਬਲਦਾਂ ਨਾਲ ਵਰਤੇ ਜਾਂਦੇ ਸੀਗੇ।
ਠੀਕ ਹੈ ਜੀ।
ਇਹ ਉਲਟਮਾਲ ਆ ਗਿਆ ਜਿਵੇਂ, ਜਿਵੇਂ ਆਹ ਝਾਰਨ ਆ ਗਿਆ ਜੀ ਲੋਹੇ ਦਾ, ਠੀਕ ਹੈ, ਇਹ ਝਾਰਨ ਵਾਸਤੇ।
ਜੀ। ਹਾਂਜੀ। ਠੀਕ ਹੈ ਜੀ। ਹਾਂਜੀ, ਜਿਵੇਂ ਆ ਊਰੀ ਆ ਗਈ ਜੀ, ਵੈਸੇ ਤਾਂ ਮਤਲਬ ਹੁਣ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਊਰੀ ਬਾਰੇ।
ਤੇ ਹਾਂ ਊਰੀ।
ਆਹ ਦਿਖਾਇਓ ਵੀਰੇ, ਮਾੜਾ ਨੇੜੇ ਹੋ ਕੇ ਦੇਖੋ ਜੀ।
ਹਾਂਜੀ ਹਾਂ,
ਇਹਦੇ ਉੱਪਰ ਕੀ ਕਰਦੇ ਸੀ?
ਇਹ ਊਰੀ ਹੈ, ਇਹਦੇ ਉੱਪਰ ਅੱਟੀ ਪੈ ਜਾਂਦੀ ਸੀਗੀ ਜੀ।
ਅੱਛਾ ਜੀ।
ਅੱਟੀ ਦੇ ਨਾਲ ਇਧਰੋਂ ਮਤਲਬ ਕਿ ਚਰਖੇ ਦੇ ਉੱਤੇ ਜਿਵੇਂ ਨਲਕੀਆਂ ਵਗੈਰਾ ਵੱਟਣ ਵਾਸਤੇ ਤਾਣੀ ਮੁੜਨੀ ਆ ਨਾ, ਤਾਣੀ ਦੇ ਵਿੱਚ ਜਿਹੜੀ ਨਲਕੀ ਚੱਲਦੀ ਸੀ, ਉਹ ਇਹ ਊਰੀ ਦੇ ਉੱਤੋਂ ਲੱਛੀ, ਲੱਛੀ ਦੇ ਉੱਤੋਂ ਫਿਰ ਨਲਕੀ, ਨਲਕੀ ਫਿਰ ਉਹਦੇ ਵਿੱਚ ਦੀ ਲੰਘਦੀ ਸੀ ਆਪਣਾ ਤਾਣੀ ਦੇ ਵਿੱਚ, ਫਿਰ ਖੇਸ ਵਗੈਰਾ ਬੁਣੇ ਜਾਂਦੇ ਸੀ।
ਹਾਂਜੀ। ਜੀ। ਜੀ। ਠੀਕ ਹੈ ਜੀ।
ਹਾਂਜੀ ਹਾਂ।
ਮੰਨ ਲਓ ਸਾਇੰਸ ਤਾਂ ਆਪਣੇ ਹੈਗੀ ਸੀ ਪਹਿਲਾਂ, ਆਪਣੀ ਮਾਤਾਵਾਂ ਦੀ ਹਿੱਸੇ ਹੈਗੀ ਸੀ।
ਹਾਂਜੀ ਹਾਂ, ਹਾਂ ਹੈਗੀ ਸੀ ਜੀ, ਸਾਇੰਸ ਹੈਗੀ ਸੀ।
ਬਿਲਕੁਲ। ਆ ਊਰ ਆ ਗਏ ਜੀ।
ਇਹ ਊਰਾ, ਇਹਦੇ ਨਾਲ ਨੜੇ ਵੱਟੇ ਜਾਂਦੇ ਸੀਗੇ, ਜਿਵੇਂ ਵੱਡਾ ਲੱਛਾ ਪਾ ਕੇ ਨੜੇ ਵਗੈਰਾ ਬਣਾਉਣੇ ਆ ਨਾ, ਨੜਿਆਂ ਤੋਂ ਫਿਰ ਗਾਹਾਂ ਤਾਣੀ ਤਣੀ ਜਾਂਦੀ ਸੀ ਕਾਨੇ ਕੱਢ ਕੇ।
ਜੀ। ਜੀ। ਜੀ।
ਹਾਂ, ਇਹ ਮਤਲਬ ਕਿ ਖੇਸ ਤਾਣੀਆਂ ਜੋ ਬੁਣਦੇ ਸੀ ਨਾ, ਮੁੱਢ ਇੱਥੋਂ ਚੱਲਦਾ ਸੀਗਾ ਵੀ ਪਹਿਲਾਂ ਨਲਕੀਆਂ ਬਣਦੀਆਂ, ਨੜੇ ਬਣਦੇ, ਫਿਰ ਉਹ ਪਾਣ ਦਿੰਦੇ ਉਹਨਾਂ ਨੂੰ, ਫਿਰ ਤਾਣੀ ਚੜਾਈ ਜਾਂਦੀ, ਫਿਰ ਖੇਸ ਬਣਦੇ, ਚਾਦਰਾਂ ਬਣਦੀਆਂ ਇਸ ਤਰ੍ਹਾਂ।
ਹਾਂਜੀ। ਠੀਕ ਹੈ ਜੀ। ਹਾਂਜੀ। ਜੀ। ਜੀ। ਅੱਗੇ ਵੱਡਾ ਰੂਪ ਜਾਂਦਾ ਸੀ।
ਹਾਂਜੀ ਹਾਂ, ਵੱਡਾ ਰੂਪ ਜਾਂਦਾ।
ਜੀ ਜੀ। ਆਹ ਵਾਲਾ ਕੀ ਹੈ ਵੱਟਾ ਜੀ? ਸੁਰਮਾ।
ਇਹ ਸੁਰਮੇ ਵਾਲੀ ਖਰਲ ਹੈ ਜੀ, ਜਿਵੇਂ ਕਿ ਸੁਰਮਾ ਰਗੜਦੇ ਨੇ ਇਹਦੇ ਵਿੱਚ।
ਅੱਛਾ ਜੀ। ਅੱਛਾ, ਇਹਦੇ ਵਿੱਚ ਸੁਰਮਾ ਰਗੜਦੇ ਸੀ।
ਹਾਂਜੀ ਹਾਂ, ਸੁਰਮਾ ਰਗੜਨ ਵਾਸਤੇ ਇਸ ਤਰ੍ਹਾਂ ਪੱਥਰ ਦੇ ਵਿੱਚੋਂ ਹੀ ਕੱਢਿਆ ਹੋਇਆ ਹੈ, ਪੱਥਰ ਦੇ ਵਿੱਚੋਂ ਹੀ ਖਰਾਦ ਕੇ ਕੱਢਿਆ ਹੋਇਆ ਜੀ।
ਇਹਦਾ ਪੱਥਰ ਹੀ ਬਹੁਤ ਤਗੜਾ ਸੀ ਕਿ ਪੱਥਰ ਦਾ? ਅੱਛਾ, ਖਰਾਦ ਕੇ।
ਹਾਂ, ਇਹ ਜੋੜਿਆ ਨਹੀਂ ਹੋਇਆ, ਪੱਥਰ ਦੇ ਵਿੱਚੋਂ ਆਈ ਕੱਢਿਆ ਹੋਇਆ ਹੈ।
ਪੱਥਰ ਪੱਥਰ ਵੇਖ ਹੁੰਦਾ ਦੇਖੋ ਜੀ, ਜਿਵੇਂ ਕਲਾ ਕਲਾ ਦਾ ਮੁੱਲ ਹੁੰਦਾ ਬਿਲਕੁਲ, ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਇਹ ਜਿਵੇਂ ਡਰਿਲ ਆ ਗਈ ਬੀਜਣ ਵਾਲੀ, ਉਹ ਪੋਰ ਲੱਗਾ ਉੱਤੇ ਨਾ, ਤੇ ਆ ਜਿਵੇਂ ਨਰਮਾ ਬੀਜਣਾ ਤਾਂ ਪੱਤੀ ਡਿੱਗ ਪੈਂਦੀ ਹੈ ਜੇ, ਨਾਲ ਨਾਲ ਉਹ ਖੁੱਡ ਦੀ ਨਿਸ਼ਾਨੀ ਲੱਗਦੀ ਜਾਂਦੀ ਹੈ।
ਆਹ ਵਾਲੀ ਜੀ ਆਪਣੀ ਇਹ ਡਰਿਲ ਆ ਗਈ। ਜੀ। ਹਾਂਜੀ। ਅੱਛਾ ਜੀ।
ਜਿਵੇਂ ਉਧਰੋਂ ਮੋੜਨਾ ਫਿਰ ਫਿਰ ਉਹ ਨਿਸ਼ਾਨੀ ਦੇ ਉੱਤੇ ਉੱਤੇ ਫਿਰ ਉਰਾ ਚੱਲੀ ਜਾਊਗਾ ਇਹ, ਤੇ ਤਾਂ ਕਿ ਜਿਹੜਾ ਉਰੇ ਨੇ ਉਹ ਬਰਾਬਰ ਬਰਾਬਰ ਰਹਿਣਾ, ਖੁੱਡ ਨੇ ਜਿਹੜੇ ਹਾਂ ਸਿੱਧੇ ਰਹਿਣਾ ਉੱਥੋਂ ਦੀ, ਮਤਲਬ ਕਿ ਬੀਜ ਪਈ ਜਾਂਦਾ।
ਹਾਂਜੀ। ਠੀਕ ਹੈ ਜੀ। ਜੀ। ਜੀ, ਸਿੱਧੇ ਰਹਿਣਗੇ। ਇਹ ਵੈਸੇ ਹੁੰਦਾ ਪਹਿਲਾਂ ਲੱਕੜ ਦੀ ਹੀ ਸਾਰਾ ਹੀ।
ਹਾਂ, ਹੈਗਾ ਲੱਕੜ ਦੇ ਸੀ, ਬਸ ਆਹ ਪਿੱਛੇ ਤੇ ਚੌਲ ਲੱਗੀ ਜਿਹਨੂੰ ਆਪਾਂ ਡਰਿਲ ਕਹਿੰਦੇ ਨੇ। ਹੁਣ ਇਹ ਹੱਥਾਂ ਵਾਲੀਆਂ ਛੋਟੀਆਂ ਡਰਿੱਲਾਂ ਆਉਣ ਲੱਗ ਗਈਆਂ, ਇਹਦਾ ਇਹਦਾ ਇੱਕ ਰੂਪ ਹੈ ਉਹ।
ਜੀ। ਹਾਂਜੀ ਹਾਂ।
ਹਾਂਜੀ, ਇਹ ਪਿੱਤਲ ਦੀ ਚਾਹ ਪਾਉਣੀ ਹੈ ਜੀ।
ਜੀ, ਆਹ ਵਾਲੇ ਪਿੱਤਲ ਦੀ ਆ ਦਿਖਾਈ ਨੇੜੇ ਹੋ ਕੇ ਮਾੜਾ ਜਿਹਾ।
ਹਾਂ ਹਾਂਜੀ ਹਾਂ, ਪਿੱਤਲ ਦੀ ਚਾਹ ਪਾਉਣੀ, ਹਾਂਜੀ ਹਾਂ।
ਪਿੱਤਲ ਦੀ ਹੈ ਜੀ।
ਇਹ
ਪਹਿਲਾਂ ਵੈਸੇ ਲੋਕ ਪਿੱਤਲ ਦੇ ਭਾਂਡੇ ਵਰਤਦੇ ਸੀ, ਬਿਮਾਰੀਆਂ ਵੀ ਘੱਟ ਸੀ।
ਹਾਂ, ਇਹ ਚਾਹ ਪਾਉਣੀ ਹੈ ਵੀ ਮੈਨੂੰ ਹੁਣੀ ਇਹ ਭੈਣ ਜੀ ਆਏ ਨੇ ਨਾ, ਖੜੇ ਆ ਇੱਧਰ, ਉਹਨਾਂ ਨੇ ਲੈ ਕੇ ਦਿੱਤੀ ਹੈ ਇਹ।
ਹਾਂਜੀ। ਠੀਕ ਹੈ ਜੀ, ਬਹੁਤ ਵਧੀਆ ਗੱਲ।
ਹਾਂ, ਉਹਨਾਂ ਕਾਫੀ ਚੀਜ਼ਾਂ ਉਹ ਮੈਨੂੰ ਹੁਣ ਲੈ ਕੇ ਆਏ ਨੇ ਨਾ, ਉਹ ਵੀ ਤੁਹਾਨੂੰ ਦੱਸਾਂਗੇ।
ਹਾਂਜੀ।
ਮੈਂ ਪੇਚਕਸ ਲੈ ਕੇ ਆਇਆ, ਆਹ ਦੋ ਫੁੱਟਾ ਲੈ ਕੇ ਆਇਆ ਇੱਕ।
ਜੀ।
ਹਾਂ, ਇਹਦੀ ਆਪਾਂ ਗੱਲ ਕਰਾਂਗੇ ਅੱਗੇ।
ਹਾਂਜੀ, ਆਹ ਦਿਖਾਉਣਾ ਤੁਹਾਨੂੰ ਇੱਧਰ ਹੋਰ ਹੀ। ਹੂੰ, ਆਹ ਲਾਟੂ ਫੀਤਾ ਹੀ।
ਤੇ ਇਹ ਲਾਟੂ ਫੀਤਾ ਅੱਗੇ ਇਹਦੇ ਨਾਲ ਜਿਵੇਂ ਵੀ ਇੱਥੋਂ ਐ ਕੱਢ ਕੇ ਨਿਸ਼ਾਨੀ ਵਗੈਰਾ ਲਾਉਣੀ ਹੁੰਦੀ, ਜਿਵੇਂ ਆਪਾਂ ਸਿੱਧਾ ਉਹਦੇ ਵਾਸਤੇ ਨਿਸ਼ਾਨੀ ਲਾ ਕੇ ਕੋਈ ਚੀਜ਼ ਕੱਟਣੀ ਆ ਜਾਂ ਹੋਰ ਕਰਨੀ ਆ ਉਹਦੇ ਵਾਸਤੇ, ਕਿਸੇ ਨੂੰ, ਹਾਂ ਲੱਕੜ ਕੱਟਣ ਵਾਸਤੇ ਜੀ।
ਅੱਛਾ। ਠੀਕ ਠੀਕ ਹੈ, ਠੀਕ ਹੈ, ਲੱਕ ਸਿੱਧਾ, ਠੀਕ ਹੈ ਜੀ।
ਜਿਵੇਂ ਹੁਣ ਦੂਜੇ ਫੱਟੇ ਆ ਗਏ ਨਾ ਲੋਹੇ ਦੇ ਜਾਂ ਸਕੇਲਾਂ ਆ ਗਈਆਂ, ਉਹਦਾ ਉਹਦੀ ਇਹ ਦੇਖੋ ਕਿੰਨਾ ਵਧੀਆ ਬਣਾਇਆ ਹੋਇਆ ਹੈਗਾ, ਵਿੱਚ ਵੀ ਲੱਕੜ ਦੇ ਜਾਂ ਸੰਦ ਬਣਾਇਆ ਹਨਾ।
ਹਾਂਜੀ ਹਾਂ, ਸਕੇਲ ਆ, ਠੀਕ ਹੈ, ਹਾਂਜੀ। ਲੱਕੜ ਦਾ ਬਣਾਇਆ ਬਿਲਕੁਲ। ਕਲਾ ਦੇਖੋ ਜੀ ਕਿਵੇਂ ਡਿਜ਼ਾਈਨਿੰਗ ਕੀਤੀ ਹੋਈ ਹੈ ਹਨਾ।
ਹਾਂ, ਕਿਵੇਂ ਡਿਜ਼ਾਈਨਿੰਗ ਕੀਤੀ ਹੈ।
ਜੀ।
ਇਹ ਵੀ ਇਹ ਹੁਣ ਹੀ ਲੈ ਕੇ ਆਏ ਨੇ ਭੈਣ ਸਾਨੂੰ, ਉਹਨਾਂ ਨੇ ਰੱਖਿਆ ਵਿੱਚ ਲਿਆ, ਕਹਿੰਦੇ ਵੀ ਆਹ ਸੰਦ ਵੀ ਆਪਾਂ ਦਿਖਾਉਣਾ ਹੈਗਾ।
ਅੱਛਾ ਜੀ। ਜੀ।
ਹਾਂਜੀ ਹਾਂ, ਆਹ ਪੇਚਕਸ ਹੈ, ਲੱਕੜ ਦੇ ਮੁੱਠੇ ਵਾਲਾ ਪੇਚਕਸ ਹੈ, ਦੇਖੋ ਇਹ।
ਜਿਵੇਂ ਆ ਪੇਚਕਸ। ਅੱਛਾ, ਪਹਿਲਾਂ ਇਹ ਤਾਂ ਹੈਵੀ ਬਹੁਤ, ਭਾਰਾ ਬਹੁਤ ਹੈ ਜੀ।
ਹਾਂ, ਹੈ ਵੀ ਬਹੁਤ ਹੈ। ਹਾਂਜੀ ਹਾਂ,
ਇਹ ਤਾਂ ਟੁੱਟ ਡਰ ਦੇਗੇ ਜੀ।
ਹਾਂਜੀ ਹਾਂਜੀ। ਇਹ ਤਰਪਾਲੀ ਹੈ, ਇਹਦੇ ਨਾਲ ਨਰਮਾ ਸੀਲਿਆ ਜਾਂਦਾ ਸੀਗਾ, ਨਦੀਨ ਜਿਹੜੇ ਨਦੀਨ ਹੁੰਦੇ ਸੀ ਇਹਦੇ ਨਾਲ ਕੱਢੇ ਜਾਂਦੇ ਸੀ।
ਹਾਂ ਜੀ, ਤਰਪਾਲੀ ਹੈ ਜੀ। ਅੱਛਾ ਜੀ। ਠੀਕ ਹੈ, ਨਰਮਾ ਸੀਲਣ ਦੇ ਕੰਮ ਹੁੰਦੀ ਤਰਪਾਲੀ। ਜੀ।
ਹਾਂਜੀ ਹਾਂ, ਜਿਸ ਤਰ੍ਹਾਂ ਹੁਣ ਇਹ ਹੈ ਨਿਉਲ ਹੈ, ਇਹ ਇਹਨੂੰ ਮਤਲਬ ਕਿ ਹੁਣ ਜਿਹੜੇ ਹੁਣ ਵਾਲੇ ਬੱਚੇ ਸਾਰੇ ਇਹਨੂੰ ਹੱਥ ਕੜੀ ਕਹਿੰਦੇ ਆ, ਪਰ ਇਹ ਨਿਉਲ ਨਾ ਮਤਲਬ ਇੱਕ ਪ੍ਰਕਾਰ ਦਾ ਜਿੰਦਾ ਹੁੰਦਾ ਸੀ, ਜਿਵੇਂ ਅੱਗੇ ਘੋੜੇ ਜਾਂ ਉੱਠ ਬਾਹਰ ਬੰਨੇ ਜਾਂਦੇ ਵੀ ਉਹਨੂੰ ਕੋਈ ਚੋਰ ਡਾਕੂ ਨਾ ਲੈ ਕੇ ਜਾਵੇ, ਆਹ ਚਾਬੀ ਇਹਦੀ ਇਹ ਨਿਕਲ ਜਾਂਦੀ, ਇਹ ਮੂਹਰਲੇ ਪੈਰਾਂ ਦੇ ਵਿੱਚ ਜਿੰਦਾ ਲੱਗ ਜਾਂਦਾ ਸੀਗਾ, ਫਿਰ ਪਸ਼ੂ ਤੁਰ ਨਹੀਂ ਸਕਦਾ ਸੀ।
ਆਹ ਨੇ ਹੁਣ ਇਹ ਮਤਲਬ ਜੀ। ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ। ਠੀਕ ਹੈ।
ਹਾਂ, ਚੋਰੀ ਨਹੀਂ ਹੋ ਸਕਦਾ ਸੀਗਾ ਉਹਨੂੰ।
ਚੋਰੀ ਨਹੀਂ ਹੋ ਸਕਦਾ।
ਹਾਂਜੀ ਹਾਂ, ਤੇ
ਜੀ ਜੀ ਜੀ। ਜਿਵੇਂ ਇਸ ਤਰ੍ਹਾਂ ਦੋ ਫੁੱਟ ਆ ਗਏ ਹੈ।
ਹਾਂ, ਇਹ ਦੋ ਫੁੱਟ ਆ ਗਿਆ। ਇਹਨੂੰ ਜਿਸਮੇਂ ਇਸ ਤਰ੍ਹਾਂ ਖੋਲ ਦਿਆਂਗੇ ਆਪਾਂ।
ਜੀ। ਹਾਂਜੀ।
ਆਹ ਦੇਖੋ, ਪਹਿਲਾਂ ਛੇ ਇੰਚ ਆ ਇਹ, ਇੱਥੋਂ ਹੁਣ ਇਹ ਫਿਰ ਇੱਕ ਫੁੱਟ ਹੋ ਗਿਆ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਜੇ ਆਪਾਂ ਇੱਕ ਖੋਲ ਲਾਂਗੇ ਤਾਂ ਇਹ ਡੇਢ ਫੁੱਟ ਹੋ ਗਿਆ।
ਅੱਛਾ, ਡਬਲ ਹੋ ਜਾਂਦਾ ਜੀ।
ਹਾਂ, ਇਸ ਤਰ੍ਹਾਂ ਇਹ ਮਤਲਬ ਕਿ ਦੋ ਫੁੱਟ ਹੋ ਗਿਆ।
ਦੋ ਫੁੱਟ
ਇਹ ਵੀ ਇਸ ਕਰਕੇ ਦੋ ਫੁੱਟਾ ਕਹਿੰਦੇ ਸੀਗੇ।
ਜੀ।
ਹਾਂਜੀ, ਇਹ ਵੀ ਸਾਡੇ ਭੈਣ ਜੀ ਖੜਿਆ, ਇਹਨਾਂ ਦੇ ਪਿਤਾ ਜੀ ਵਰਤਦੇ ਰਹੇ ਆ ਇਹ ਸੰਦ।
ਅੱਛਾ ਜੀ।
ਆਜੋ ਜੀ, ਇੱਧਰ ਆਜੋ ਹਾਂਜੀ ਹਾਂ।
ਆ ਜਾਓ ਮੈਡਮ, ਆ ਜਾਓ ਕੋਈ ਗੱਲ ਨਹੀਂ, ਆਓ ਜੀ।
ਇਹ ਇਹਨਾਂ ਨੇ ਲਿਆ ਕੇ ਰੱਖੇ ਨੇ ਹੁਣ ਇਹ ਵੀ ਸੰਦ।
ਹਾਂਜੀ,
ਹਾਂਜੀ ਹਾਂ,
ਜੀ
ਸਾਡੇ ਬਹੁਤ ਸਾਰੇ ਮਿਸਤਰੀਆਂ ਵਾਲੇ ਸੰਦ ਨੇ ਵਿੱਚ
ਹਾਂਜੀ ਹਾਂ, ਮਿਸਤਰੀਆਂ ਨੇ ਸੰਦ ਇਹ ਲੈ ਕੇ ਆਏ ਹੁਣ।
ਜੀ। ਵੈਸੇ ਹੁਣ ਤਾਂ ਜੀ ਮੰਨ ਲਾ ਸਾਡੇ ਪਿੰਡ ਦਾ ਕਿਸੇ ਕੋਲੇ ਹੋਣਾ ਨਹੀਂ, ਕਿਸੇ ਦੇ
ਪੁਰਾਣੇ। ਹਾਂ, ਹੋਣੇ ਨੀ।
ਹਾਂਜੀ ਹਾਂ,
ਹਾਂਜੀ, ਹੁਣ ਤਾਂ ਅੱਜ ਕੱਲ ਦੇ ਜਿਹੜੇ ਮਿਸਤਰੀ ਵੀ ਨੇ ਜਿਹੜੇ ਅੱਜ ਕੱਲ ਦੇ, ਉਹਨਾਂ ਦੇ ਘਰ
ਮੰਨ ਕੇ ਚਲੋ ਦਸ ਪਿੰਡਾਂ ਮਗਰੇ ਕਿਸੇ ਕੋਲ ਇੱਕ ਦੇ ਘਰ ਮਸਾਂ ਆਊ।
ਹਾਂਜੀ ਹਾਂਜੀ।
ਵੀ ਹੈ ਨਹੀਂਗੇ।
ਹਾਂਜੀ ਹਾਂਜੀ, ਹੋਣਾ
ਇਹ
ਹਾਂਜੀ, ਵੀ
ਨਹੀਂ
ਜਿੰਦਰਾ ਆ ਗਿਆ ਜੀ, ਵੱਟਾਂ ਪਾਉਣ ਵਾਲਾ।
ਬਾਕੀਆਂ ਨੇ ਤਾਂ ਹੋਰ ਜਾਣਨਾ ਹੀ ਕੀ ਹੈ ਇਹਨਾਂ ਬਾਰੇ।
ਜੀ।
ਵੱਟਾਂ ਪਾਉਣ ਵਾਸਤੇ ਵਰਤਿਆ ਜਾਂਦਾ ਸੀਗਾ, ਹੁਣ ਵੀ ਵਰਤਿਆ ਜਾਂਦਾ ਆਪਣੇ ਕਿਸਾਨ।
ਹਾਂ, ਵੈਸੇ ਜਿੰਦਰਾ ਤਾਂ ਹੁਣ ਤਾਂ ਹੈ ਲਗਭਗ ਜੀ।
ਹਾਂ
ਹਾਂ, ਵੱਟਾਂ ਦੀ ਮਿੱਟੀ ਮੁੱਟੀ ਚੜਾਉਣ ਨੂੰ ਹੁਣ ਜੇ ਟਰੈਕਟਰ ਨਾਲ ਪਾ ਲੈਂਦੇ।
ਹਾਂਜੀ, ਆ ਕੱਦੂ ਕਾਸ ਆ ਗਿਆ ਜੀ। ਹੈਂ।
ਕੱਦੂਕਸ ਆ ਗਿਆ। ਹਾਂਜੀ, ਪੁਰਾਣਾ।
ਜੀ, ਇਹ ਤਾਂ ਵੈਸੇ ਵਿਆਹਾਂ 'ਚ ਲੋੜ ਪੈਂਦੀ ਰਹਿੰਦੀ, ਆਪਾਂ ਵਰਤਦੇ ਹਾਂ ਨਾ ਜੀ।
ਹਾਂ ਹਾਂ, ਪਰ ਹੁਣ
ਹਾਂ, ਹੁਣ ਜਿਵੇਂ ਹੋਰ ਆਉਣ ਲੱਗੇ,
ਹਾਂਜੀ ਹਾਂਜੀ,
ਆਏ ਨਵੇਂ ਆ ਗਏ ਦੂਸਰੇ ਛੋਟੇ
ਨਵੇਂ ਰੂਪ ਚ ਆ ਗਏ,
ਹਾਂ, ਨਵੇਂ।
ਆਹ ਪੁਰਾਣੀ ਚੀਜ਼ ਆ।
ਸਟੀਲ ਦੇ ਆ ਗਏ। ਹਾਂਜੀ ਹਾਂ। ਇਹ ਘੋੜੀ ਆ ਗਈ ਜੀ, ਇਹ ਊਠਣੀ ਦੀ ਕਹਾਣ ਦੇ ਉੱਤੇ ਮਤਲਬ ਕਿ ਰੱਖੀ ਜਾਂਦੀ ਸੀਗੀ, ਫਿਰ ਤਾਂਗੜ ਕਸਾਇਆ ਜਾਂਦਾ ਸੀਗਾ ਇਹਦੇ ਵਿੱਚ।
ਘੋੜੀ ਜੀ, ਘੋੜੀ ਮਤਲਬ ਜੀ। ਹਾਂਜੀ ਜੀ, ਆ ਦਿਖਾਇਓ ਮਾੜਾ ਨੇੜੇ ਤੋਂ।
ਹਾਂ ਹਾਂ, ਆ ਕੇ ਨੇੜੇ ਦੇਖ ਲਓ।
ਅੱਛਾ, ਇਹ ਵਾਲੀ ਘੋੜੀ।
ਹਾਂ, ਇਹ ਘੋੜੀ ਹੈ, ਊਠਣੀ ਦੀ ਕਹਾਣ ਤੇ ਟਿਕਦੀ ਸੀ, ਫਿਰ ਇਹਦੇ ਵਿੱਚ ਤਾਂਗੜ ਵਧੀਆ ਕਸਿਆ ਜਾਂਦਾ ਸੀਗਾ, ਕਿਉਂਕਿ ਊਠਣੀ ਦੀ ਕਹਾਣ ਇਹਦੀ ਉਹ ਪਤਲੀ ਹੁੰਦੀ ਥੋੜੀ ਜੀ।
ਹਾਂਜੀ ਜੀ।
ਹਾਂਜੀ, ਇਹ ਸਲੰਗ ਹੈ ਜੀ।
ਅੱਛਾ ਜੀ, ਸਲੰਗ।
ਜਿਵੇਂ ਅੱਗੇ ਆਪਾਂ ਛਟੀਆਂ ਵਗੈਰਾ ਹੁੰਦੀਆਂ ਨਰਮੇ ਦੀਆਂ, ਉਹ ਛਟੀਆਂ ਦਾ ਇੱਕ ਥੱਬਾ ਬਣ ਜਾਂਦਾ, ਫਿਰ ਉਹ ਥੱਬੇ ਨੂੰ ਚੱਕ ਕੇ ਗੱਡੇ ਜਾਂ ਟਰਾਲੀ ਦੇ ਵਿੱਚ ਫੜਾਉਣ ਵਾਸਤੇ ਐਂ ਇਹਦੇ ਵਿੱਚ ਗੁੜ ਜਾਂਦੀ ਇਹ, ਐਂ ਥੱਬੇ ਦਾ ਥੱਬਾ ਹੀ ਐਂ ਤਾਂ ਚੱਕਿਆ ਜਾਂਦਾ, ਉਹਦੇ ਵਿੱਚ ਟੰਗੀ ਜਾਂਦੀ ਸੀਗੀ ਫਿਰ ਇਹ।
ਹਾਂਜੀ ਜੀ। ਅੱਛਾ, ਠੀਕ ਹੈ ਜੀ। ਜੀ, ਜਿਵੇਂ ਅੱਛਾ, ਪੰਜਾਲੀ ਇਹ ਵਾਲੀ ਹੈ।
ਹਾਂ, ਤੇ ਮਤਲਬ ਕਿ ਇਹ ਪੰਜਾਲੀ ਹੈਗੀ। ਹਾਂ, ਲਗਭਗ ਜਿਹੜੇ ਸਾਰੇ ਸੰਦ ਨੇ ਉਹ ਪੰਜਾਲੀ ਦੇ ਨਾਲ ਵਰਤੇ ਜਾਂਦੇ ਸੀਗੇ, ਵੀ ਦੋ ਬਲਦ ਜੁੜਦੇ ਸੀ ਸਾਈਡਾਂ ਤੇ।
ਸਾਰੇ ਠੀਕ ਹੈ ਜੀ। ਸਾਈਡਾਂ ਇੱਧਰ ਬਲਦ ਤੇ ਇੱਧਰ ਬਲਦ ਜੀ।
ਹਾਂ, ਇੱਧਰ ਬਲਦ ਜੁੜਦੇ ਸੀਗੇ। ਵੀ ਜਿਵੇਂ ਆਹ ਮੋਰੀਆਂ ਨੇ ਨਾ ਹੁਣ, ਇਹ ਮੋਰੀਆਂ ਇੱਥੇ ਟਿਕ ਗਏ ਚੀਜ਼, ਇਹਦੇ ਵਿੱਚ ਦੀ ਮਤਲਬ ਕਿ ਨਾੜ ਤੇ ਨਾੜ ਪੈ ਕੇ, ਵਿੱਚ ਦੀ ਆੜਲਾਂ ਪੈ ਕੇ ਇੱਥੇ ਟਿਕ ਜਾਂਦਾ ਸੀ ਸਾਰਾ ਕੁਝ ਇਹ।
ਹਾਂਜੀ, ਠੀਕ ਹੈ ਜੀ। ਜੀ ਜੀ।
ਪਿੱਛੋਂ ਇਹਦੇ ਵਿੱਚ ਚਾਹੇ ਆਪਾਂ ਤਰਪਾਲੀ ਪਾ ਲਓ, ਚਾਹੇ ਹਲ ਪਾ ਲਓ, ਚਾਹੇ ਹੈਰੋਂ ਪਾ ਲਓ, ਸਾਰਾ ਕੁਝ ਇਹਦੇ ਨਾਲ ਹੀ ਚੱਲਦਾ ਸੀ।
ਆਪਾਂ ਕਹਿੰਦੇ ਆ ਵੀ ਇਹ ਬਲਦ ਐਵੇਂ ਨਹੀਂ ਖਿੱਚਦੇ ਹੋਣੇ, ਬਲਕਿ ਸਮਾਨ ਬਹੁਤ ਖਵਾ ਖਰਾਕ ਦਿੰਦੇ ਹੋਣਗੇ ਪੂਰੀ ਜੀ, ਦੇਸੀ ਘਿਓ ਵਗੈਰਾ ਦਿੰਦੇ ਹੋਣਗੇ ਪੂਰਾ।
ਹਾਂ, ਬਲਦਾਂ ਨੂੰ ਵੀ ਹਾਂ ਜੀ, ਵੀ ਬੱਕਲੀਆਂ ਵਗੈਰਾ ਚਾਰੀਆਂ ਜਾਂਦੀਆਂ ਸੀ, ਦੇਸੀ ਘਿਓ ਚਾਰਦੇ ਸੀ, ਬੱਕਲੀਆਂ ਛੋਲੇ ਦੀਆਂ ਖਵਾਉਂਦੇ ਸੀ ਜੀ।
ਹਾਂਜੀ ਹਾਂ।
ਇਹ ਘੁੰਗਰਾਲਾਂ ਨੇਗੀਆਂ ਬਲਦਾਂ ਦੀਆਂ।
ਅੱਛਾ, ਘੁੰਗਰਾਲਾ ਜੀ।
ਹਾਂਜੀ ਹਾਂ, ਗਲ ਗਲ ਵਿੱਚ ਪਾਈਆਂ ਜਾਂਦੀਆਂ ਸੀ।
ਠੀਕ ਹੈ, ਟੱਲੀ ਖੜਕਦੀ ਸੋਹਣੀ ਸਕਦੀ ਉਹ ਜੀ।
ਹਾਂਜੀ ਹਾਂ। ਇਹ ਛਿੱਕਲੇ ਨੇ ਵੀ ਪਸ਼ੂ ਜਦੋਂ ਆਪਾਂ ਵਾਹੁੰਦੇ ਮੂਹਣਾ, ਦੂਜੀ ਫਸਲ ਨੂੰ ਮੂਹਣਾ ਮਾਰਿਆ ਨਾ, ਹਾਂ, ਉਹਦੇ ਵਾਸਤੇ ਸੀਗੇ ਛਿੱਕਲੇ ਚੜਾ ਕੇ ਰੱਖੇ ਜਾਂਦੇ ਸੀਗੇ।
ਅੱਛਾ ਜੀ, ਛਿੱਕਲੇ, ਠੀਕ ਹੈ ਜੀ।
ਇਹ ਟੱਲੀਆਂ ਨੇਗੀਆਂ ਦੇਖੋ, ਇਹ ਵੀ ਬਲਦਾਂ ਦੇ ਗਲ ਟੱਲੀਆਂ ਨਾ ਆਪਾਂ ਸੁਣਦੇ ਆਂਗੇ ਵੀ।
ਆ ਟੱਲੀਆਂ ਜੀ। ਜੀ, ਠੀਕ ਹੈ ਜੀ। ਬਲਦਾਂ ਦੇ ਗੱਲ ਟੱਲੀਆਂ ਵੀ।
ਹਾਂ, ਸੰਗੀਤ ਆ ਜਿਹੜਾ ਉਹ ਮਤਲਬ ਕਿਸਾਨਾਂ ਦਾ ਜੀ ਲਵਾਈ ਰੱਖਦਾ, ਇਸੇ ਸੰਗੀਤ ਉਹਦੇ ਨਾਲ, ਸੰਗੀਤ ਨਾਲ ਹੀ ਉਹ ਹੇਕਾਂ ਲਾਉਂਦੇ।
ਜੀ ਜੀ, ਬਿਲਕੁਲ, ਮਨ ਵੀ ਲੱਗਦਾ ਸੀ ਪਹਿਲਾਂ ਹੀ।
ਹਾਂਜੀ ਹਾਂ, ਮਨ ਲੱਗਦਾ ਸੀ। ਹਾਂਜੀ, ਇਹ ਵੀ ਘੁੰਗਰਾਲਾ ਆਈਆਂ।
ਆ ਘੁੰਗਰਾਲ ਆ ਗਈ ਇਹ ਤਾਂ ਜੀ।
ਹਾਂਜੀ ਹਾਂ, ਦੋਨੇ। ਇਹ ਪਾਖੜਾ ਆ ਗਿਆ ਜਿਵੇਂ ਊਠ ਦਾ, ਇਹ ਪਾਖੜਾ ਊਠ ਦੇ ਉੱਪਰ ਟਿਕ ਜਾਂਦਾ ਸੀਗਾ, ਇਹਦੇ ਵਿੱਚ ਦੋ ਸੀਟਾਂ ਲੱਗ ਜਾਂਦੀਆਂ, ਦੂਰੀ ਸਵਾਰੀ ਦੂਰੀ ਸਵਾਰੀ ਵਾਸਤੇ ਵਰਤਿਆ ਜਾਂਦਾ ਸੀਗਾ ਜੀ।
ਜਿਵੇਂ ਇੱਧਰ ਆਓ ਜੀ। ਇਹ ਪਾਖੜਾ ਮਤਲਬ ਇਹਦਾ ਮਤਲਬ। ਅੱਛਾ ਜੀ, ਆ ਦਿਖਾਇਆ ਥੋੜਾ ਨੇੜੇ ਜੀ। ਅੱਛਾ ਜੀ, ਦੂਰੀ ਸਵਾਰੀ ਵਾਸਤੇ, ਠੀਕ ਠੀਕ ਹੈ।
ਹਾਂਜੀ ਹਾਂ, ਦੂਰੀ ਸਵਾਰੀ ਵਾਸਤੇ ਵਰਤਿਆ ਜਾਂਦਾ ਸੀ।
ਇਹ ਉਹ ਇਹ ਇਕੱਲੇ ਊਠ ਤੇ ਉੱਪਰ ਹੀ ਜਾਂਦਾ ਸੀ
ਹਾਂ, ਊਠ ਦਾ ਹੀ ਹੈ ਜਾਂ ਊਠ ਵਾਲਾ ਸੰਦ ਹੀ ਆ ਬਸ ਇਕੱਲਾ ਇਹ।
ਜੀ। ਜੀ
ਇਹ ਤੰਗਲੀ ਆ, ਹੁਣ ਵੀ ਵਰਤਦੇ ਆ ਦੇਖੋ, ਤੂੜੀ ਤਾੜੀ ਵਗੈਰਾ ਹਨਾ।
ਹਾਂਜੀ, ਤੰਗਲੀ ਤਾਂ ਹੈ ਅਵੇਲੇਬਲ ਜੀ। ਆ ਬੋਟਾ ਆ ਗਿਆ ਜੀ।
ਇਹ ਬੋਟਾ ਆ ਗਿਆ। ਹਾਂ, ਇਹ ਅਖਬਾਰਾਂ ਨੂੰ ਭਿਉਂ ਕੇ ਨਾ, ਰੱਦੀ ਅਖਬਾਰਾਂ ਨੂੰ ਭਿਉਂ ਕੇ ਤੇ ਗਾਚੀ ਗਾਚੀ ਨਾਲ ਉਹਨੂੰ ਉਹ ਕਰਕੇ ਲੇਪ ਕਰਕੇ ਫਿਰ ਬਣਾਇਆ।
ਅੱਛਾ ਜੀ, ਇਹਦਾ ਲੇਪ ਕੀਤਾ ਦੇ ਉੱਪਰ ਜੀ।
ਹਾਂਜੀ ਹਾਂ।
ਜਿਵੇਂ ਇੱਧਰ ਆ ਖਜੂਰ ਦੀਆਂ ਤੀਲਾਂ ਦੀਆਂ, ਇਹ ਸਾਰੀ ਖਜੂਰ ਦੀ ਤੀਲਾਂ ਦੀ ਬੋਟੀ ਬਣੀ ਜੀ।
ਇਹ ਖਜੂਰ ਦੀਆਂ ਤੀਲਾਂ ਦੀ ਬਣੀ ਆ। ਹਾਂਜੀ, ਬੋਟੀ ਇਹ ਵੀ ਆਹ ਉੱਤੋਂ ਬੁਣੀ ਆ ਫਿਰ ਇਹਦੇ ਨਾਲ ਧਾਗੇ, ਹਾਂ, ਹੱਥੀਂ ਡਿਜ਼ਾਈਨ ਕੀਤਾ ਹੋਇਆ ਜੀ ਇਹ ਵੀ ਇਹਨਾਂ ਨੇ ਲੈ ਕੇ ਆਏ ਨੇ।
ਇਹ ਤਾਂ ਪਹਿਲੇ ਹੱਥੀਂ ਡਿਜ਼ਾਈਨਿੰਗ ਕੀਤੀ ਹੋਈ ਧਾਗੇ। ਹਾਂਜੀ ਹਾਂ, ਇਹ ਤੁਹਾਡੇ ਮਾਤਾ ਜੀ?
ਹਾਂਜੀ ਹਾਂ,
ਜੀ, ਤੁਸੀਂ ਬੜੇ ਸਾਂਭ ਕੇ ਰੱਖੇ ਨੇ ਸਨ।
ਹਾਂਜੀ ਹਾਂਜੀ, ਸਾਂਭ ਰੱਖਿਆ ਸਮਾਨ ਪੁਰਾਣਾ
ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਪੁਰਾਣਾ ਸਮਾਨ।
ਆਹਾ ਜੀ,
ਤੇ ਇਹ ਜਿਵੇਂ ਆਹ ਆਪਣਾ ਕਿਹਦੀ ਗੱਲ ਕਰੀਏ, ਇਹ ਵੀ
ਚੱਲੇ।
ਹਾਂ, ਇਹ ਵੀ ਖਜੂਰ ਦੇ ਦੀਵਾ।
ਖਜੂਰ ਦੀ ਹੈ, ਖਜੂਰ ਦੀਆਂ ਤੀਲਾਂ ਦੀ ਹੈ ਇਹ ਵੀ,
ਇਹ ਕੀ ਚੀਜ਼ ਹੈ ਜੀ?
ਇਹ ਵੀ ਬੋਟੀ ਹੋਈ ਆਈ
ਇਹ ਵੀ ਬੋਟੀ ਹੈ
ਅੱਛਾ, ਇਹ
ਖਜੂਰ ਦੇ ਤੀਲਾਂ ਦੀ।
ਇਹ।
ਬੋਡੀ ਸਮਾਨ ਵਾਸਤੇ।
ਹਾਂ, ਬਸ ਹੋਰ ਸਮਾਨ, ਹਾਂ, ਵੀ ਏਦਾਂ ਜਿਵੇਂ ਇਹਨੂੰ ਪਾ ਕੇ ਨਾ ਮੇਖ ਨਾਲ ਟੰਗ ਦੋ, ਇਹਦੇ ਵਿੱਚ ਜਿਵੇਂ
ਹੂੰ।
ਅੱਛਾ, ਇੱਦਾਂ ਟੰਗੀ ਨੇ।
ਪੈਨਾਂ, ਕੋਈ ਸਲਾਈਆਂ ਵਗੈਰਾ ਜੋ ਵੀ ਕੁਝ ਹੁੰਦਾ ਸੀਗਾ, ਉਹ ਸਮਾਨ ਏਦਾਂ ਦੇ ਵਿੱਚ ਰੱਖ ਦਿੰਦੇ ਸੀਗੇ।
ਹਾਂਜੀ ਹਾਂ,
ਕਰੋ।
ਇਹ ਤੁਸੀਂ ਤੁਹਾਡੇ ਸਾਂਭ ਕੇ ਬੜੀ ਰੱਖੀ ਹੈ ਜੀ ਫਿਰ।
ਹਾਂਜੀ, ਸਾਂਭ ਰੱਖੀਆਂ ਨਹੀਂ ਬਸ। ਲੋਕ ਦੂਸਰੇ ਸਾਨੂੰ ਬਹੁਤ ਕਹਿੰਦੇ ਆ ਵੀ ਇਹ ਤਾਂ ਚੀਜ਼ਾਂ ਪੁਰਾਣੀਆਂ ਹੋ ਗਈਆਂ ਹੁਣ, ਇਹ ਤਾਂ ਰੱਦੀ 'ਚ ਸਿੱਟਣ
ਬਹੁਤ ਸੋਹਣਾ ਜੀ। ਹਾਂਜੀ, ਦੇਣ
ਹਾਂਜੀ ਹਾਂ, ਪਰ ਇਹ ਤਾਂ
ਵਾਲੀਆਂ ਹੋ ਗਈਆਂ, ਜਾਂ ਰੱਦੀ ਵਾਲਾ ਆ ਗਿਆ ਗਲੀ 'ਚ ਵੀ ਇਹਨਾਂ ਨੂੰ ਵੇਚ ਦੋ ਇਹ ਚੱਕ ਕੇ।
ਵੈਸੇ ਇਹ ਚੀਜ਼ਾਂ ਦੇਖੋ ਜੀ, ਕਲਾ
ਹਾਂਜੀ ਹਾਂਜੀ
ਖਰਾਬ ਨਹੀਂ ਹੋ ਰਹੀ ਹਨਾ।
ਹਾਂਜੀ
ਅੱਜ ਕੱਲ੍ਹ ਦੀ ਚੀਜ਼
ਹਾਂਜੀ ਹਾਂ,
ਹਾਂਜੀ ਹਾਂਜੀ, ਹੱਥਾਂ ਦੀ ਬਣੀ
ਹੈਂਡਮੇਡ, ਮਤਲਬ ਕਿ ਹੱਥਾਂ ਦੀ ਬਣੀ ਹੋਈ ਹੈ, ਜਮਾ
ਹਾਂਜੀ ਹਾਂ,
ਹੋਈ ਆ, ਹਾਂ।
ਬਿਲਕੁਲ ਨਹੀਂ ਖਰਾਬ ਹੋਈ।
ਓਰੀਜਨਲ ਵਾਂਗੂ ਪਈ ਜਮਾਂ ਉਵੇਂ ਪਈ ਆ ਦੇਖੋ।
ਹਾਂਜੀ ਹਾਂ, ਬਿਲਕੁਲ ਉਵੇਂ ਪਈ ਹੈ ਦੇਖੋ।
ਹਾਂਜੀ ਹਾਂ,
ਆ ਮਾੜਾ ਮੋਟਾ ਵੈਸੇ ਬਿਲਕੁਲ ਉਵੇਂ ਪਈ।
ਥੋੜਾ ਹੋ ਗਿਆ, ਹਾਂ,
ਹਾਂਜੀ।
ਹਾਂਜੀ ਹਾਂ,
ਵੈਸੇ ਥੋੜਾ ਬਹੁਤਾ ਰੰਗ ਕਲਰ ਕਰਕੇ ਤਾਂ ਇਹਨੂੰ ਨਹੀਂ ਦਿਖ ਵੀ
ਇਹ ਖੁਰਪਾ ਜੀ, ਇਹ ਤਾਂ ਆਪਾਂ ਹੁਣ ਵੀ ਵਰਤਦੇ ਹਾਂ ਦੇਖੋ ਨਾ ਖੁਰਪੇ ਤਾਂ।
ਹਾਂਜੀ ਖੁਰਪਾ। ਠੀਕ ਹੈ ਜੀ।
ਇਹ ਤਾਂ ਹੁਣ ਵੀ ਚੱਲਦਾ।
ਆਹ ਗੁੜ ਭੰਨਣਾ ਹੈਗਾ, ਜਿਵੇਂ ਗੁੜ ਦੀਆਂ ਭੇਲੀਆਂ ਹੁੰਦੀਆਂ ਸੀਗੀਆਂ,
ਅੱਛਾ, ਗੁੜ ਭੰਨਣ ਵਾਸਤੇ।
ਹਾਂ, ਅੱਗੇ ਵੱਟੀਆਂ।
ਹਾਂਜੀ, ਇੱਧਰ।
ਉਹ ਤਾਂ ਹਾਰਡ ਹੋ ਜਾਂਦੀਆਂ ਸੀਗੀਆਂ ਭੇਲੀਆਂ ਗੁੜ ਦੀਆਂ,
ਹਾਂ
ਹਾਂਜੀ।
ਫਿਰ ਇਹਦੇ ਨਾਲ ਐਂ ਵਿੱਚ ਪੂਰਾ ਜ਼ੋਰ ਦੇ ਕੇ ਉਹਦੇ ਨਾਲ ਫੁੱਟਦੀਆਂ ਸੀ ਗੁੜ ਦੀਆਂ, ਕਿਉਂਕਿ ਗੁੜ ਵੀ ਹੁਣ ਕਿਹੜਾ ਵਾਂਗੂ ਵੀ ਮਸਾਲੇ ਪੈਂਦੇ ਸੀ ਗੁੜ 'ਚ,
ਅੱਛਾ ਜੀ।
ਹਾਂ,
ਹਾਂਜੀ, ਬਿਲਕੁਲ ਜੀ।
ਪਿਓਰ ਗੁੜ ਹੁੰਦਾ ਸੀਗਾ। ਹਾਂਜੀ ਹਾਂ, ਵੀ ਇਹਦੇ ਨਾਲ ਉਹ ਭੇਲੀਆਂ ਜਿਹੜੀਆਂ ਸੀਗੀਆਂ ਉਹ ਭੰਨੀਆਂ ਜਾਂਦੀਆਂ ਸੀ। ਹਾਂ, ਇਹ ਵੀ ਮਤਲਬ ਕਿ ਗੁੜ ਵਾਲਾ ਹੀ ਹੈਗਾ ਸੰਦ, ਇਹਨੂੰ ਗੁੜ ਚੰਡਣਾ, ਗੁੜ ਚੰਡਣਾ ਜਿਵੇਂ ਇਹ ਗੁੜ ਨਾ ਮਤਲਬ ਕਿ ਉਹਨਾਂ ਕੋਲ ਇੱਕ ਪਰਾਂਤਾਂ ਜਿਹੀਆਂ ਹੁੰਦੀਆਂ ਨੇ ਵੱਡੀਆਂ ਵੱਡੀਆਂ, ਉਹ ਇੱਕ ਤੋਂ ਜਦੋਂ ਦੂਜੀ 'ਚ ਕਰਦੇ ਆ ਫਿਰ ਗੁੜ ਨੂੰ ਆਏ, ਹਾਂ ਗਰਮ ਹੁੰਦਾ ਹੈਗਾ, ਉਹ ਇਹਦੇ ਨਾਲ ਐ, ਇਹਨੂੰ ਕਹਿੰਦੇ ਨੇ ਚੰਡਣਾ ਗੁੜ।
ਜੀ ਜੀ ਜੀ। ਇਹ ਅੱਛਾ, ਇਹ ਮਤਲਬ ਸ਼ਾਇਦ ਗੁੜ ਨੂੰ ਉਹ ਲਾਉਂਦੇ ਹੋਣਗੇ ਨਾ। ਹਾਂਜੀ, ਗਰਮ ਹੁੰਦਾ ਬਿਲਕੁਲ। ਠੀਕ ਹੈ, ਚੰਡਣਾ
ਹਾਂ, ਇਹ ਗੁੜ ਚੰਡਣਾ ਹੀ ਆ, ਸੰਦ ਦਾ ਨਾਂ ਹੀ ਗੁੜ ਚੰਡਣਾ ਹੈ।
ਜੀ। ਆਹ ਕੀ ਵੱਖਰੀ ਚੀਜ਼ ਹੈਗੀ?
ਹਾਂਜੀ ਹਾਂ, ਇਹ ਲੱਕੜ ਦਾ ਗੁਲਦਸਤਾ ਜੀ, ਇਹ ਵੀ ਲੱਕੜ ਦੇ ਵਿੱਚੋਂ ਹੀ ਖਰਾਦਿਆ ਹੋਇਆ ਹੈਗਾ ਇਹ।
ਅੱਛਾ, ਲੱਕੜ ਦਾ।
ਹਾਂਜੀ, ਵਿੱਚੋਂ ਹੀ ਕੱਢਿਆ ਹੋਇਆ, ਜਿਵੇਂ ਆਪਾਂ ਉਹ ਦੇਖੀ ਸੁਰਮਾ ਰਗੜਨ ਵਾਲੀ, ਉਹ ਪੱਥਰ ਚੋਂ ਕੱਢੀ ਹੋਈ ਸੀ, ਇਹ ਲੱਕੜ ਦੇ ਵਿੱਚੋਂ ਕੱਢਿਆ ਹੋਇਆ।
ਹਾਂਜੀ ਜੀ, ਇਹ ਲੱਕੜ ਦੇ ਮੀਨਾਕਰੀ ਦੇਖੋ ਜੀ ਨਾ।
ਹਾਂਜੀ ਹਾਂ, ਇਹ ਪੁਰਾਣੇ ਮਿਸਤਰੀਆਂ ਦੀ ਕਲਾ ਹੈ ਜੀ।
ਜਿਵੇਂ ਆ ਤਾਂ ਆਪਣੇ ਲਗਭਗ ਪਤਾ ਹੀ ਹੋਣਾ, ਘੱਗਰੇ ਨਾਲੇ ਆ ਗਏ।
ਇਹ ਨਾਲੇ ਆ ਗਏ, ਹਾਂਜੀ, ਬਣੇ ਹੋਏ ਹੱਥੀਂ ਬਣੇ ਹੋਏ ਆ ਇਹ ਵੀ ਨਾਲੇ।
ਹਾਂਜੀ ਹਾਂ, ਅੱਛਾ ਠੀਕ ਹੈ
ਪੁਰਾਣਾ ਹੀ ਹੈ ਵੀ ਹੱਥੀਂ ਬਣਿਆ।
ਹਾਂਜੀ ਹਾਂ, ਹੱਥੀਂ ਬਣੇ ਹੋਏ ਆ ਵੀ, ਹੱਥੀਂ ਬਣੇ ਹੋਏ ਨੇ ਸਾਰੇ
ਜੀ। ਇਹ ਮਤਲਬ ਉਹ ਲਹਿੰਗੇ ਨਾਲ ਦੀ ਬੰਦ ਸ਼ਾਇਦ ਘੱਗਰੇ,
ਹਾਂ ਹਾਂ ਜੀ, ਘੱਗਰਿਆਂ ਨਾਲ, ਪੁਰਾਣੇ ਘੱਗਰੇ
ਘੱਗਰੇ ਦੇ ਨਾਲ।
ਘੱਗਰੇ ਨਾਲ। ਹਾਂਜੀ ਹਾਂ,
ਚੱਲਦੇ ਸੀਗੇ, ਹਾਂ।
ਹੂੰ, ਜਿਵੇਂ ਹੁਣ ਆ ਹੈਗਾ, ਇਹਨੂੰ ਚਿੱਲੇ ਦਾ ਪਰਸ ਕਹਿ ਦਿੰਦੇ ਨੇਗੇ,
ਘੱਗਰਾ। ਅੱਛਾ ਜੀ।
ਚਿੱਲੇ ਦਾ ਪਰਸ ਹੈ ਇਹ ਵੀ। ਉਹ ਜਿਹੜਾ ਲ- ਅੱਕ ਦੀਆਂ ਕੁੱਕੜੀਆਂ ਹੁੰਦੀਆਂ ਸੀਗੀਆਂ, ਉਹਦੇ ਵਿੱਚ ਫੰਬ- ਫੰਬੇ ਜਿਹੇ ਨਿਕਲਦੇ ਹੁੰਦੇ ਸੀਗੇ, ਉਹਨਾਂ ਦਾ ਸੂਤ ਬਣਾ ਕੇ ਕੱਤ ਕੇ ਫਿਰ ਉਹਨੂੰ ਰੰਗ ਦੇ ਕੇ ਫਿਰ ਇਹ ਪਰਸ ਆ।
ਹਾਂਜੀ ਹਾਂਜੀ, ਉਹਨਾਂ ਸੂਤ ਦੇਖੋ ਕਿਵੇਂ ਬਣਾਉਂਦੇ ਹੋਣਗੇ ਨਾ।
ਹਾਂਜੀ ਹਾਂ,
ਬਹੁਤ ਸੋਹਣਾ। ਆ ਜੀ ਮੂਲਾ ਆ ਗਿਆ
ਇਹ ਮੂਲਾ ਜੀ। ਹਾਂ, ਮੂਲਾ ਜਿਵੇਂ ਉਖਲੀ ਦੇ ਵਿੱਚ ਸਿਰ ਦਿੱਤਾ, ਮੂਲਿਆਂ ਦਾ ਕੀ ਡਰ ਆ ਨਾ।
ਜੀ, ਇਹਨੂੰ ਕਹਿੰਦੇ ਮੂਲਾ। ਮੂਲਿਆਂ ਦਾ ਕੀ ਡਰ, ਬਿਲਕੁਲ ਜੀ, ਉਹ ਕਹਾਵਤ ਹੀ ਢੁਕਦੀ ਆ।
ਉਖਲੀ ਦੇ ਵਿੱਚ ਬੱਕਲੀਆਂ ਬੁੱਕਲੀਆਂ, ਜਿਵੇਂ ਆਪਾਂ ਪਸ਼ੂਆਂ ਦੀ ਪਹਿਲਾਂ ਗੱਲ ਕੀਤੀ ਆ, ਬਲਦਾਂ ਦੀ, ਘੋੜਿਆਂ ਦੀ, ਊਠਾਂ ਦੀ ਹੈ ਨਾ, ਉਹਨਾਂ ਨੂੰ ਬੱਕਲੀਆਂ ਛੋਲੇ ਨਾਲ ਖਵਾਉਂਦੇ ਸੀਗੇ, ਉਹ ਕੁੱਟਦੇ ਫਿਰ ਐਂ ਧਰਤੀ ਦੇ ਵਿੱਚ ਮਤਲਬ ਟੋਆ ਪੱਟ ਕੇ ਉਹਨੂੰ ਆਸੇ ਪਾਸੇ ਤੋਂ ਪੱਕਾ ਕਰਕੇ ਨਾ ਸੀਮੈਂਟ ਵਾਇਰੀ ਨਾਲ ਉਹਦਾ ਪੱਕੀ ਉਖਲੀ ਬਣਾਈ ਜਾਂਦੀ ਸੀ, ਉਹਦੇ ਵਿੱਚ ਇਹਨੂੰ ਫਿਰ ਕੁੱਟਿਆ ਜਾਂਦਾ ਸੀਗਾ।
ਹਾਂਜੀ ਜੀ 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 ਜੀ, ਕੁੱਟਿਆਂ ਦੇ ਸਨ।
ਹਾਂਜੀ ਹਾਂ, ਉਹਨੂੰ ਛੋਲਿਆਂ ਨੂੰ।
ਠੀਕ ਆ, ਵਾਲਾ ਜੀ ਕੰਘਾ ਆ ਗਿਆ ਇਹ ਹੱਥਾ।
ਇਹ ਹੱਥ ਹੈ ਜੀ। ਹਾਂ, ਇਹ ਮੰਜੇ ਮੁੰਜੇ ਬੁਣਨ ਦੇ ਕੰਮ ਆਉਂਦਾ ਸੀ ਅੱਗੇ, ਦਰੀਆਂ ਮੰਜੇ।
ਅੱਛਾ ਜੀ, ਮੰਜੇ ਦਰੀਆਂ ਵਗੈਰਾ ਜਿਹੜਾ ਬੁਣਦੇ ਸੀ।
ਹਾਂਜੀ ਹਾਂ, ਦੇਖੋ ਵੀ ਭਾਰੀ ਹੈ ਕਿੰਨੀਆਂ, ਸਾਡੀਆਂ ਮਾਵਾਂ ਤਕੜੀਆਂ ਹੋਣਗੀਆਂ ਨਾ ਜਿਹੜਾ ਇਹਨੂੰ ਚੱਕਦੇ।
ਬਿਲਕੁਲ ਭਾਰੀ ਬਹੁਤ ਹੈ ਜੀ। ਹਾਂ, ਇਹ ਮਤਲਬ ਹੋ ਤਕਰੀਬਨ ਢਾਈ ਤਿੰਨ ਢਾਈ ਕਿਲੋ ਘੱਟੋ ਘੱਟ ਢਾਈ ਤਿੰਨ ਕਿਲੋ ਹੋਣਾ।
ਹਾਂਜੀ ਹਾਂ ਹਾਂ ਦੇਖੋ ਵੀ ਉਹ ਹੱਥ ਕਿੰਨੇ ਮਜ਼ਬੂਤ ਹੋਣਗੇ ਇਹਨੂੰ ਐ ਚਲਾਉਂਦੇ ਸੀਗੇ।
ਹਾਂਜੀ ਹਾਂ, ਹਾਂਜੀ ਹਾਂ।
ਹਾਂਜੀ ਹਾਂ। ਇਹ ਲੱਕੜ ਦੀ ਕੜਛੀ ਹੈ ਜੀ।
ਲੱਕੜ ਦੀ ਕੜਸੀ। ਅੱਛਾ ਜੀ, ਆਹ ਲੱਕੜ ਦੀ ਕੜਸੀ।
ਹਾਂ, ਇਹ ਪਿੱਤਲ ਦਾ ਟੇਰਨਾ ਹੈ, ਸੂਤ ਟੇਰਨ ਵਾਸਤੇ ਵਰਤਿਆ ਜਾਂਦਾ ਸੀ।
ਅੱਛਾ, ਇਹ ਸਾਈਡਾਂ 'ਤੇ ਲਾਉਂਦੇ ਹੋਣਗੇ ਢੇਰ ਨੂੰ।
ਹੂੰ, ਟੇਰਨ, ਹਾਂਜੀ,
ਜੀ ਜੀ।
ਅੱਟੀਆਂ ਬਣ ਜਾਂਦੀਆਂ ਸੀ ਗਲੋਟੇ ਹੁੰਦੇ ਪਹਿਲਾਂ, ਜਿਵੇਂ ਚਰਖੇ ਦੇ ਉੱਤੇ ਪਹਿਲਾਂ ਕੱਤ ਕੇ ਜਿਹੜੇ ਕੱਤਦੇ
ਅੱਟੀਆਂ ਬਣ ਜਾਂਦੀਆਂ ਸੀ ਗਲੋਟਿਆਂ ਤੋਂ।
ਹਾਂਜੀ
ਹਾਂ,
ਸੀਗੇ ਉਹਨੂੰ ਗਲੋਟਾ ਕਹਿ ਦਿੰਦੇ।
ਜੀ।
ਫਿਰ ਗਲੋਟੇ ਨੂੰ ਬਾਅਦ ਚ ਇਹਦੇ ਉੱਤੇ ਐ ਵਲੇਟ ਕੇ ਫਿਰ ਉਹ ਅੱਟੀਆਂ ਬਣ ਜਾਂਦੀਆਂ।
ਫਿਰ ਅੱਟੀਆਂ ਬਣ ਜਾਂਦੀਆਂ। ਹਾਂ, ਅੱਟੀਆਂ ਤੋਂ ਫਿਰ ਊਰੀ ਤੇ ਊਰੀ ਤੇ ਚੜ ਜਾਂਦੀ ਅੱਟੀ, ਨਲਕੀਆਂ ਬਣਦੀਆਂ।
ਉਹ ਅੱਟੀ ਆ ਊਰੀ ਦੇ ਉੱਤੇ ਚੜ ਜਾਂਦੀ, ਫਿਰ ਊਰੀ ਦੇ ਉੱਤੋਂ ਫਿਰ ਦੁਬਾਰਾ ਫਿਰ ਉਹ ਨਲਕੀਆਂ ਬਣਨੀਆਂ।
ਮਤਲਬ ਸੰਦ ਪਹਿਲਾਂ ਸਾਰੇ ਘਰੇ ਹੀ ਹੁੰਦੇ ਹੋਣਗੇ ਹਰੇਕ ਦੇ ਵਾਲੇ, ਹਨਾ ਜੀ?
ਘਰੀ ਆ ਘਰੀ ਏ ਟੂ ਜ਼ੈਡ ਸੰਦ ਘਰੇ ਹੁੰਦੇ ਸੀਗੇ।
ਹੂੰ ਜੀ ਬਿਲਕੁਲ।
ਫਿਰ ਹੁਣ ਸਾਰਾ ਕੱਪੜਾ ਬਣ ਕੇ ਰੈਡੀਮੇਡ ਆਉਣ ਲੱਗ ਗਿਆ।
ਹਾਂ, ਆ ਜਿਵੇਂ ਢੀਂਗਾ
ਹਾਂਜੀ
ਪਹਿਲਾਂ ਉਹ ਸਾਰਾ ਇਹਨਾਂ ਸੰਦਾਂ ਤੇ ਬਣਦਾ ਸੀਗਾ।
ਆ ਗਿਆ, ਇਹਨੂੰ ਢੀਂਗਾ ਕਹਿੰਦੇ ਆ ਜੀ।
ਜੀ। ਇਹ ਢੀਂਗੇ ਦਾ ਮਤਲਬ?
ਢੀਂਗਾ ਇਹ ਅੱਗੇ ਜਿਵੇਂ ਕਣਕਾਂ ਵੱਢਦੇ ਹੱਥਾਂ ਨਾਲ ਨਾ, ਉਹਦੇ ਮਤਲਬ ਕਿ ਲਾਂਗੇ ਦੀਆਂ ਖਲੀਆਂ ਖੋਲੀਆਂ ਲਾ ਦਿੰਦੇ ਉਹਨੂੰ, ਫਿਰ ਪੱਟਣ ਵਾਸਤੇ ਇਹਦੀ ਵਰਤੋਂ ਕੀਤੀ ਜਾਂਦੀ ਸੀਗੀ।
ਹਾਂਜੀ। ਅੱਛਾ ਜੀ, ਇਹ ਢੀਂਗਾ ਕਹਿੰਦੇ ਸੀ।
ਹਾਂਜੀ ਹਾਂ।
ਆਹ ਜੀ
ਇਹ ਝਿਰੀ ਵਾਲਾ ਰੰਦਾ ਜੀ, ਲੱਕੜ ਤੇ ਝਿਰੀਆਂ
ਚਿਰੀ ਰਹਿੰਦਾ। ਇਹ ਕੀ ਕੰਮ ਕਰਦਾ ਸੀ?
ਇਹ ਵੀ ਝਿਰੀਆਂ, ਹਾਂ,
ਪਾਉਣ ਵਾਸਤੇ ਵਰਤਿਆ ਜਾਂਦਾ ਸੀਗਾ।
ਅੱਛਾ ਜੀ।
ਇਹਦੇ ਇਹਦੇ ਨਾਲ ਝਿਰੀਆਂ ਪੈ ਜਾਂਦੀਆਂ ਨੇ, ਜਿਵੇਂ ਉਹ ਉੱਚੀਆਂ ਨੀਵੀਆਂ ਨਹੀਂ ਹੁੰਦੀਆਂ, ਉਹ
ਹਾਂਜੀ,
ਹਾਂਜੀ, ਡਿਜ਼ਾਈਨਿੰਗ
ਏਦਾਂ ਡਿਜ਼ਾਈਨ ਬਣਦਾ ਗਾ
ਡਿਜ਼ਾਈਨ ਬਣ ਜਾਂਦਾ, ਡਿਜ਼ਾਈਨ ਬਣ ਜਾਂਦਾ।
ਡਿਜ਼ਾਈਨਿੰਗ ਵਾਸਤੇ
ਹਾਂਜੀ ਹਾਂਜੀ।
ਜਿਹੜਾ, ਉਹ ਇਹਦੇ ਨਾਲ ਡਿਜ਼ਾਈਨ ਬਣਦਾ ਸੀਗਾ। ਫਿਰ ਇਹਨੂੰ ਏਦਾਂ ਦੋ ਜਣੇ ਵੀ ਖਿੱਚ ਲੈਂਦੇ ਸੀਗੇ ਏਦਾਂ।
ਜੀ।
ਹੂੰ, ਉਹ ਵੀ ਫਿਰ ਡਿਜ਼ਾਈਨ ਬਣ ਜਾਂਦਾ। ਹੁਣ ਤਾਂ ਮਸ਼ੀਨਾਂ ਆ ਗਈਆਂ ਦੇਖੋ।
ਹੁਣ ਤਾਂ ਮਸ਼ੀਨ
ਹਾਂਜੀ।
ਇਹ ਬਈ ਤੁਹਾਨੂੰ ਫਿਰ ਘਰੇ ਨਹੀਂ ਕਹਿੰਦੇ ਵੀ ਤੂੰ ਆ, ਜਾਂ ਆਪਣੇ ਬੱਚੇ ਵੀ ਤੁਸੀਂ ਬਈ ਆਹ ਹੁਣ ਕੀ ਰੱਖੀ ਬੈਠੇ ਹੋ?
ਨਹੀਂ, ਕੁਛ ਨਹੀਂ ਕਹਿੰਦੇ ਘਰੇ ਤਾਂ, ਮਤਲਬ ਕਿ ਪੇਸ਼ੇ ਵਜੋਂ ਜਿਵੇਂ ਮੈਂ ਹੁਣ ਅਧਿਆਪਕ ਹਾਂ, ਬਸ ਮੇਰਾ ਇਹ ਸ਼ੌਕ ਹੈ।
ਜੀ, ਗੌਰਮੈਂਟ ਟੀਚਰ ਜੀ।
ਹਾਂਜੀ ਹਾਂ, ਵੀ ਬੱਚਿਆਂ ਨੂੰ ਐ ਵੀ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਆ ਉਹਨਾਂ ਨੂੰ ਸਾਡੇ ਸੱਭਿਆਚਾਰ ਬਾਰੇ ਪਤਾ ਲੱਗੇ ਕੁਛ, ਵੀ ਸਾਡੇ ਬਜ਼ੁਰਗਾਂ ਨੇ ਕਿੱਥੋਂ ਸ਼ੁਰੂਆਤ ਕੀਤੀ ਸੀ, ਕਿਉਂਕਿ ਜਿਹੜਾ ਅੱਜ ਦੀ ਆਪਾਂ ਸਾਇੰਸ ਕਹਿ ਲਈਏ, ਅੱਜ ਦੇ ਸੰਦ ਕਹਿ ਲਈਏ, ਉਹ ਵੀ ਇਹਨਾਂ ਦਾ ਵਿਕਸਿਤ ਰੂਪ ਹੀ ਹੈਗਾ।
ਜੀ। ਹਾਂਜੀ ਜੀ ਬਿਲਕੁਲ, ਇੱਥੋਂ ਹੀ ਅੱਗੇ ਕਾਢ ਹੋਈ ਹੈ।
ਹਾਂ ਵੀ ਇੱਥੋਂ ਹੀ ਅੱਗੇ ਨਵੀਆਂ ਕਾਢਾਂ ਹੋਈਆਂ ਨੇ। ਜਿਵੇਂ ਹੁਣ ਆਪਾਂ ਉਲਟ ਮਹਾਲ ਰੱਖ ਰੱਖਿਆ ਨਾ, ਵੀ ਉਹ ਬਲਦਾਂ ਵਾਲਾ ਹੈਗਾ।
ਹਾਂਜੀ। ਨਾ ਫਿਰ ਨਾ ਉਹੀ ਹੈ ਸੇਮ।
ਹੁਣ ਵੱਡੇ ਵੱਡੇ ਉਲਟ ਮਹਾਲ ਆ ਜਿਹੜੇ ਫੋਰ ਬਾਈ ਫੋਰ ਟਰੈਕਟਰ ਦੇ ਮਾਰ ਪੈਂਦੇ, ਆਪਾਂ ਹੁਣ ਆਹ ਵੀ ਦੇਖਦੇ ਹਾਂ ਪਿੰਡਾਂ 'ਚ, ਦੇਖੋ ਉਹੀ ਚੀਜ਼ਾਂ ਨੇ ਸਾਰੀਆਂ।
ਹਾਂਜੀ ਹਾਂ ਜੀ। ਹੁਣ ਆਹ ਟਰੈਕਟਰ ਦੇ ਬਾਅਦ ਮੈਂ ਥੱਕ ਗਿਆ ਕਹਿਣ ਨਾਲ ਹੀ।
ਹਾਂ, ਹੁਣ ਟਰੈਕਟਰ ਤੇ। ਹਾਂਜੀ ਹਾਂ। ਇਹ ਜਿਵੇਂ
ਹੂੰ,
ਅੱਗੇ ਮਗਰ ਤੁਰੇ ਫਿਰਦੇ।
ਇਹ ਮੈਂ ਲਿਖੀ ਵੀ ਹੈ, ਇੱਕ ਕਵਿਤਾ ਲਿਖੀ ਹੈ ਜਿਵੇਂ ਸਾਡੇ ਵਿਰਸੇ ਤੇ।
ਬਿਲਕੁਲ ਤੁਰੇ ਫਿਰਦੇ ਸੀ। ਜਿਵੇਂ ਆ ਇਹ ਤੁਸੀਂ ਆਪ ਵੀ ਲਿਖਦੇ ਹੋ ਜੀ?
ਹਾਂ, ਮੈਂ ਲਿਖਦਾ ਜੀ ਕਵਿਤਾਵਾਂ, ਗਜ਼ਲਾਂ, ਜਿਵੇਂ ਇਹ 'ਚ ਹੈਗਾ ਜਿਵੇਂ।
ਸੁਣਾਇਓ ਮਾੜੇ ਪੜ੍ਹ ਕੇ ਕਵਿਤਾ ਰੂਪ ਵਧੀਆ ਸੁਣਾਓ ਜੀ ਸਾਡਾ ਬੱਚਾ।
ਹਾਂਜੀ ਹਾਂ। ਅਹ ਨਾ ਦਿਸਦੇ ਨੇ ਬਲਦ ਨਗੌਰੀ, ਨਾ ਹੀ ਦਿਸਦੇ ਗੱਡੇ, ਆਇਆ ਯੁੱਗ ਮਸ਼ੀਨੀ ਯਾਰੋ, ਸੰਦ ਪੁਰਾਣੇ ਛੱਡੇ। ਆਓ ਇਹਨਾਂ ਸੰਦਾਂ ਦੀ ਮੈਂ ਦੱਸਾਂ ਅੱਜ ਕਹਾਣੀ, ਆਓ ਇਹਨਾਂ ਸੰਦਾਂ ਦੀ ਮੈਂ ਦੱਸਾਂ ਅੱਜ ਕਹਾਣੀ, ਕੀ ਹੁੰਦਾ ਹੁੰਦੀ ਹੈ ਹਲ ਪੰਜਾਲੀ, ਹੁੰਦੀ ਕੀ ਪੁਰਾਣੀ।
ਜੀ। ਜੀ।
ਆਹ ਦੇਖੋ ਘੁੰਗਰਾਲਾਂ ਟੱਲੀਆਂ, ਨਾਲ ਪਈ ਤਰਪਾਲੀ, ਉੱਠਦਾ ਪਾਖੜਾ ਸਲੰਗ ਤੰਗਲੀ, ਦਾਤੀ ਘੁੰਗਰੂਆਂ ਵਾਲੀ।
ਜੀ। ਜੀ।
ਉੱਠਦਾ ਪਾਖੜਾ ਸਲੰਗ ਤੰਗਲੀ, ਦਾਤੀ ਘੁੰਗਰੂਆਂ ਵਾਲੀ। ਚਾਟੀ ਅਤੇ ਮਧਾਣੀ, ਚਰਖਾ ਟੇਰਨ ਊਰੀ ਊਰਾ, ਖੇਸ ਤਾਣੀਆਂ ਬੁਣਦੇ ਜਿਸ ਨਾਲ ਸੰਦ ਪੈੜਾ ਹੈ ਪੂਰਾ।
ਜੀ। ਜੀ।
ਮੂਲਾ ਖਪਰਾ ਟਕੂਆ ਤੇ ਇੱਕ ਨਿਉਲ ਜੋ ਬਣਦਾ ਜਿੰਦਾ, ਉਹ ਨਿਉਲ ਪਿਆ ਉੱਤੇ।
ਜੀ।
ਮੂਲਾ ਖਪਰਾ ਟਕੂਆ ਤੇ ਇੱਕ ਨਿਉਲ ਜੋ ਬਣਦਾ ਜਿੰਦਾ, ਸਾਂਭ ਲਓ ਇਹ ਵਿਰਸਾ ਆਪਣਾ ਚਾਹਲ ਦੁਹਾਈ ਦਿੰਦਾ, ਸਾਂਭ ਲਓ ਇਹ ਵਿਰਸਾ ਆਪਣਾ ਚਾਹਲ ਦੁਹਾਈ ਦਿੰਦਾ।
ਇਹ ਬਾਈ ਫਿਰ ਤੁਹਾਡੇ ਮਨ ਦੇ ਵਿੱਚ ਕਿੱਦਾਂ ਇਹਨੂੰ ਤੁਸੀਂ ਪੇਸ਼ ਕੀਤਾ ਵੀ ਆਪਾਂ ਇਹਦੇ ਉੱਪਰ ਲਿਖਦੇ ਹਾਂ, ਤੁਸੀਂ ਕਿਸ ਤਰ੍ਹਾਂ ਇਹਨੂੰ ਆਪਣੇ ਸ਼ਬਦਾਂ 'ਚ ਪਰੋਇਆ ਜੀ?
ਇਹ ਵੀ ਵੀ ਲਿਖਦਾ ਮੈਨੂੰ ਸ਼ੌਂਕ ਹੈ, ਮੈਂ ਕਾਲਜ ਟਾਈਮ ਤੋਂ ਕਵਿਤਾਵਾਂ ਗਜ਼ਲਾਂ ਲਿਖਦਾ ਜੀ।
ਜੀ।
ਹਾਂ, ਤੇ ਮੈਨੂੰ ਐ ਸੀ ਵੀ ਇਹਨੂੰ ਵੀ ਇੱਕ ਰੂਪ ਦਿੱਤਾ ਜਾਵੇ ਕਵਿਤਾ ਦਾ, ਜਾਂ ਮਤਲਬ ਕੋਈ ਇਹਨੂੰ ਸ਼ਬਦਾਂ ਦੇ ਵਿੱਚ ਬੰਨ੍ਹਿਆ ਜਾਵੇ ਆਪਾਂ।
ਜੀ। ਬਿਲਕੁਲ, ਤੁਸੀਂ ਸਾਰੇ ਸੰਦਾਂ ਨੂੰ ਮੰਨ ਲਓ ਇੱਕ ਕਵਿਤਾ ਦਾ ਰੂਪ ਦਿੱਤਾ।
ਹਾਂਜੀ ਹਾਂ ਹਾਂ, ਉਹਨਾਂ ਨੂੰ ਦੇਖ ਦੇਖ ਕੇ ਵੀ ਕਿਹੜੀ ਚੀਜ਼ ਕਿੱਥੇ ਫਿੱਟ ਹੋ ਸਕਦੀ ਹੈ, ਉਸ ਹਿਸਾਬ ਨਾਲ ਇਹ ਬਣਾਇਆ ਗਿਆ ਜੀ।
ਜੀ
ਹੁਣ ਲਗਭਗ ਸਾਰੇ ਸੰਦ ਹੈਗੇ ਆ ਮੇਰੇ ਕੋਲੇ ਜਿਹਦੇ ਵਿੱਚ ਆ ਗਏ, ਲਗਭਗ ਸਾਰੇ ਹੈ।
ਜੀ ਜੀ
ਹਾਂਜੀ ਹਾਂ,
ਜੀ, ਬਹੁਤ ਸੋਹਣਾ ਜੀ। ਤੁਸੀਂ ਦਰਸ਼ਕ ਵੀਰਾਂ ਨੂੰ ਕੀ ਕਹਿਣਾ ਚਾਹੋਗੇ, ਜਿਵੇਂ ਹੁਣ ਆਪਣੇ ਕੁਛ ਹੁੰਦਾ ਬੱਸ ਚੱਕ ਕੇ ਡੇਗ ਦਿੰਦੇ ਹਾਂ, ਆਪਾਂ ਕਹਿੰਦੇ ਡੇਗ ਦੋ, ਆਪਾਂ ਕੰਮ ਤਾਂ ਹੈ ਨਹੀਂ।
ਦਰਸ਼ਕ ਵੀਰਾਂ ਨੂੰ ਤਾਂ ਇਹ ਹੈ ਜੀ ਵੀ ਮਤਲਬ ਕਿ ਹਰੇਕ ਚੀਜ਼ ਦੀ ਆਪਦੀ ਅਹਿਮੀਅਤ ਹੁੰਦੀ ਹੈ ਨਾ।
ਜੀ।
ਵੀ ਆਪਾਂ ਕਹਿੰਦੇ ਨੇ ਨਾ ਵੀ ਜਿਵੇਂ ਨਵਾਂ ਨੌ ਦਿਨ ਪੁਰਾਣਾ ਸੌ ਦਿਨ, ਵੀ ਪੁਰਾਣੀਆਂ ਚੀਜ਼ਾਂ ਦੀ ਵੀ ਬਹੁਤ ਅਹਿਮੀਅਤ ਹੁੰਦੀ ਹੈ।
ਹਾਂਜੀ।
ਵੀ ਪੁਰਾਣੀਆਂ ਚੀਜ਼ਾਂ ਭਾਵੇਂ ਤਾਂ ਉਹ ਆ ਵਰਤਣ ਵਾਲੀਆਂ ਚੀਜ਼ਾਂ ਹੋਣ ਨਾ, ਭਾਵੇਂ ਸਾਡੇ ਪੁਰਾਣੇ ਬਜ਼ੁਰਗ ਹੋਣ।
ਜੀ ਜੀ
ਮੇਰਾ ਇਹੀ ਸੁਨੇਹਾ ਹੈ ਵੀ ਇੱਕ ਤਾਂ ਜਿਵੇਂ ਸਾਡੇ ਬਜ਼ੁਰਗ, ਸਾਡੇ ਦਾਦਾ ਦਾਦੀ, ਮਾਤਾ ਪਿਤਾ, ਉਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਚਾਹੀਦੀ ਹੈ, ਸੇਵਾ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਆਪਾਂ ਬੱਚੇ ਹੁੰਦੇ ਆਂਗੇ ਉਦੋਂ ਮਾਤਾ ਆਪਾਂ ਨੂੰ ਦੇਖੋ ਸੁੱਕੇ ਥਾਂ 'ਚ ਪਾਉਂਦੀ, ਆਪ ਗਿੱਲੇ ਥਾਂ 'ਚ ਪੈਂਦੀ ਹੈ ਨਾ।
ਜੀ ਜੀ ਜੀ
ਜਦੋਂ ਉਹ ਬਜ਼ੁਰਗ ਹੋ ਜਾਂਦੇ ਆ ਉਦੋਂ ਸਾਡਾ ਮਤਲਬ ਕਿ ਫਰਜ਼ ਬਣਦਾ ਵੀ ਉਹਨਾਂ ਨੂੰ ਅਸੀਂ ਫੁੱਲਾਂ ਵਾਂਗੂ ਰੱਖੀਏ ਸਾਂਭ ਕੇ।
ਜੀ
ਜਿਵੇਂ ਸਾਨੂੰ ਬਜ਼ੁਰਗ ਸੰਭਾਲਣੇ ਚਾਹੀਦੇ ਆ, ਸਾਨੂੰ ਆਹ ਸਾਡਾ ਵਿਰਸਾ ਜਿਹੜਾ ਇਹ ਸੰਭਾਲ ਕੇ ਰੱਖਣਾ ਚਾਹੀਦਾ, ਵਿਰਾਸਤੀ ਚੀਜ਼ਾਂ।
ਜੀ। ਵਿਰਾਸਤੀ ਚੀਜ਼ਾਂ ਆ ਗਈਆਂ ਆਪਣੇ।
ਬਾਕੀ ਮੇਰਾ ਇਹ ਸੁਨੇਹਾ ਹੈ ਵੀ ਜੇ ਕਿਸੇ ਕੋਲ ਕੋਈ ਖੱਲਾਂ ਖੂੰਜਾਂ ਦੇ ਵਿੱਚ ਸੁੱਟੀਆਂ ਪਈਆਂ ਨੇ ਚੀਜ਼ਾਂ ਆਮ, ਕਿਸੇ ਕੋਲ ਵਾਧੂ ਪਈ ਹੈ ਤਾਂ ਉਹ ਉਹਨੇ ਵੇਚਣੀਆਂ ਜਾਂ ਹੋਰ ਕਰਨੀਆਂ ਵੀ ਉਹ ਐਵੇਂ ਨਾ ਸਿੱਟੇ ਕਿਸੇ ਨੂੰ, ਸਾਨੂੰ ਸਾਡੇ ਕੋਲ ਜਮ੍ਹਾਂ ਕਰਾ ਦੇ।
ਜੀ ਹਾਂਜੀ ਜੀ, ਤੁਸੀਂ ਪੈਸੇ ਦੇ ਕੇ ਲਓਗੇ।
ਹਾਂਜੀ ਹਾਂ, ਅਸੀਂ ਲੈ ਲਾਂਗੇ ਉਹ।
ਬਿਲਕੁਲ ਬਿਲਕੁਲ। ਤੁਹਾਡਾ ਫੋਨ ਨੰਬਰ ਵੀ ਬੋਲ ਦਿਓ, ਕਈ ਵਾਰ ਕਿਸੇ ਨੂੰ ਲੋੜ ਨਹੀਂ।
ਹਾਂਜੀ ਹਾਂ, ਫੋਨ ਨੰਬਰ ਅਠਾਨਵੇਂ ਸੱਤ ਸੌ ਇਕਹੱਤਰ ਉਨੱਤੀ ਚਾਰ ਸੌ ਬਵੰਜਾ ਜੀ।
ਠੀਕ ਹੈ ਜੀ।
ਹਾਂਜੀ
ਤੇ ਫਿਰ ਤੁਸੀਂ ਪਿੰਡ ਹੀ ਰਹਿੰਦੇ ਹੋ ਸਰ?
ਹਾਂਜੀ ਹਾਂ, ਪਿੰਡੀ ਜੀ, ਲੋਕ ਪਿੰਡੀ ਰਹਿਣੇ।
ਲੋਕਲ, ਡਿਊਟੀ ਤੋਂ ਬਾਅਦ ਘਰੇ ਜਾਂਦੇ ਹੋ?
ਹਾਂਜੀ ਹਾਂ, ਪਿੰਡੀ ਮੈਂ ਬਣਾਇਆ ਹੋਇਆ ਨਾ ਵਾਸਤੇ ਸਪੈਸ਼ਲ ਇੱਕ ਬਰਾਂਡਾ।
ਠੀਕ ਹੈ, ਠੀਕ ਹੈ। ਅੱਛਾ, ਘਰੇ ਵ- ਕਮਰਾ ਵੱਖਰਾ ਬਣਾਇਆ ਹੋਇਆ, ਠੀਕ ਹੈ ਜੀ।
ਹਾਂਜੀ ਹਾਂ, ਉੱਥੇ ਸਾਰੇ ਡਿਸਪਲੇ ਕਰਕੇ ਰੱਖ ਦਿਆਂਗੇ।
ਜੀ, ਕਈ ਵਾਰ ਕੋਈ ਦੇਖਣ ਵੀ ਆਉਂਦਾ।
ਹਾਂਜੀ ਹਾਂ, ਕੋਈ ਦੇਖਣ ਬਹੁਤ ਬੱਚੇ ਆਉਂਦੇ ਆ ਦੇਖਣ।
ਜੀ।
ਜਿਵੇਂ ਬੀਐਸਸੀ ਐਗਰੀਕਲਚਰ ਦਾ ਇੱਕ ਟੈਸਟ ਹੁੰਦਾ ਹੈ ਟੈਂਥ ਤੋਂ ਬਾਅਦ, ਪਲੱਸ ਟੂ ਤੋਂ ਬਾਅਦ ਵੀ ਹੁੰਦਾ।
ਹਾਂਜੀ।
ਉਹਨਾਂ ਵਿੱਚ ਜਿਹੜਾ ਟੈਸਟ ਦੇ ਵਿੱਚ ਕੁਐਸਚਨ ਆਉਂਦੇ ਨੇ, ਬਹੁਤ ਸਾਰੇ ਪਾਰਟਸ ਆ ਜਿਹੜੇ ਇਹਨਾਂ ਦੇ ਪੁੱਛੇ ਜਾਂਦੇ ਆ ਆਹ ਸੰਦਾਂ ਦੇ।
ਹਾਂਜੀ। ਜੀ, ਅੱਛੇ ਜੀ।
ਉਹ ਬੱਚੇ ਕਾਫੀ ਦੇਖਣ ਆਉਂਦੇ ਨੇ ਮੇਰੇ ਕੋਲ ਘਰੇ, ਜਾਂ ਕਈ ਵਾਰ ਕੋਈ ਫੋਨ ਵੀ ਕਰ ਲੈਂਦੇ ਨੇ, ਕੋਈ ਵੀਡੀਓ ਬਣਾ ਕੇ ਲੈ ਜਾਂਦੇ ਆ ਬੱਚੇ।
ਜੀ। ਹਾਂਜੀ।
ਹਾਂ, ਕਾਫੀ ਆਉਂਦੇ ਨੇ।
ਜਿਵੇਂ ਇੱਕ ਆਪਣਾ ਆਹ ਰਹਿ ਗਿਆ ਸੀ ਹੈਰੋਂ ਜਿਹਦਾ ਮਤਲਬ
ਇਹ ਹੈਰੋਂ ਜੀ, ਇਹ ਜਿਵੇਂ ਨਦੀਨ ਵਗੈਰਾ ਹੁੰਦੀ ਸੀ ਨਾ, ਘਾਹ ਘੂ ਖੱਬਲ ਖੁੱਬਲ, ਉਹਨੂੰ ਰੋਲਣ ਵਾਸਤੇ ਐ ਇਕੱਠਾ ਕਰਨ ਵਾਸਤੇ ਇੱਕ ਪਾਸੇ।
ਇਹ ਫਿਰ ਬਲ ਦੇ ਪਿੱਛੇ ਉਹਦੇ ਇਹਦੇ ਪਿੱਛੇ ਪੈ ਦਊਗਾ ਨਾ ਜੀ।
ਹਾਂ, ਇਹ ਬਲਦ ਬਸ ਉੱਪਰ ਇਹਦੇ ਪੰਜਾਲੀ ਦੇ ਉੱਪਰ ਟਿਕ ਜਾਂਦੀ ਸੀ, ਇੱਧਰੋਂ ਫਿੱਟ ਹੋ ਜਾਂਦੀ ਸੀ, ਮੂਹਰੇ ਬਲਦ ਜੁੜ ਜਾਂਦੀ, ਮਗਰੋਂ ਕਿਸਾਨ ਨੂੰ ਦੱਬੀ ਜਾਂਦੇ ਤੇ ਜਿਹੜਾ ਖੱਬਲ ਇੱਕ ਪਾਸੇ ਇਕੱਠਾ ਹੋ ਜਾਂਦਾ।
ਠੀਕ ਹੈ, ਪੰਜਾਲੀ ਦੇ ਵਿੱਚ ਪੈ ਦਊ। ਜੀ। ਠੀਕ ਹੈ ਜੀ। ਜਿਵੇਂ ਇੱਕ ਉਹ ਤੁਹਾਡੀ ਮੈਨੂੰ ਬਹੁਤ ਸੋਹਣੀ ਚੀਜ਼ ਲੱ- ਲੱਗੀ ਜਗ੍ਹਾ ਜੀ, ਜਿਵੇਂ ਲੱਕੜ ਦਾ ਛੱਤ ਵਾਲਾ ਪੱਖਾ, ਇਹ ਕਿਸ ਤਰ੍ਹਾਂ ਕੰਮ ਕਰਦਾ ਸੀ ਜੀ?
ਹਾਂਜੀ ਹਾਂ, ਇਹ ਲੱਕੜ ਦਾ ਛੱਤ ਵਾਲਾ ਪੱਖਾ ਹੈਗਾ ਇਹ ਵੀ। ਆ ਜਾਓ ਜੀ ਤੁਸੀਂ ਵੀ ਵਿੱਚ। ਹਾਂਜੀ
ਆ ਜਾਓ ਮੈਂ।
ਹਾਂਜੀ, ਇਹ ਜਿਵੇਂ ਇਹ ਭੈਣ ਜੀ ਲੈ ਕੇ ਆਏ ਨੇ ਅੱਜ ਹੀ ਇਹ, ਵੀ ਮੇਰੇ ਕੋਲੇ ਨਹੀਂ ਸੀਗਾ ਇਹ
ਹਾਂਜੀ।
ਇਹ ਲੱਕੜ ਦਾ ਛੱਤ
ਸੰਦ।
ਜੀ।
ਵਾਲਾ ਪੱਖਾ ਇਹ ਸਾਡੇ ਨਾਨਾ ਜੀ ਦਾ ਬਣਾਇਆ ਹੋਇਆ। ਪਹਿਲਾਂ ਸਾਡੇ ਮਾਤਾ ਨੇ ਇਹਦੇ ਨਾਲ ਹਵਾ ਲਈ।
ਅੱਛਾ ਜੀ।
ਪਹਿਲਾਂ ਦੇ ਟਾਈਮ 'ਚ ਤੁਸੀਂ ਪੱਖਾ ਕੂਲੀ ਕਹਾਣੀ ਹੁੰਦੀ ਸੀਗੀ
ਜੀ।
ਪੰਖਾ ਕੁਲੀ ਕਹਾਣੀ ਸੀ ਨਾ ਇੱਕ।
ਆਪਣੀ, ਪੰਖਾ ਕੂਲੀ ਕਹਾਣੀ ਸੁਣੀ
ਹਾਂਜੀ।
ਹਾਂਜੀ ਹਾਂ,
ਹੋਣੀ ਆ।
ਜੀ।
ਇਹ ਇਹ ਉਹ ਉਹ ਪੰਖਾ ਗਾ। ਇਹ ਏਦਾਂ ਬੱਚੇ ਨੂੰ ਹੇਠਾਂ ਨੀਚੇ ਪਾ ਕੇ ਫਿਰ ਇਹ ਏਦਾਂ ਛੱਤ ਨਾਲ ਉੱਪਰ ਟੰਗਿਆ ਜਾਂਦਾ ਸੀ।
ਜੀ।
ਏਦਾਂ ਇੱਕ ਬੰਦਾ ਉਹ ਕੁਲੀ ਹੁੰਦਾ ਸੀ ਜਿਹੜਾ,
ਅੱਛਾ, ਬਸ ਹਵਾ ਦਿੰਦਾ ਸੀ ਇਹ।
ਹੂੰ ਹਾਂ, ਹਵਾ ਦਿੰਦਾ ਸੀ।
ਹਾਂਜੀ, ਹਵਾ ਏਦਾਂ ਹਵਾ ਦਿੰਦੇ ਸੀ।
ਹਾਂਜੀ ਹਾਂ,
ਦਿਮਾਗ ਤਾਂ ਪਹਿਲਾਂ ਆਪਣੇ ਬਹੁਤ ਸੀ ਬਜ਼ੁਰਗਾਂ ਦੇ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ
ਬਿਲਕੁਲ।
ਆਹ ਬਸ ਪੱਖੇ ਨਾਲ ਦੇ ਨਾਲ ਚੱਲਣ ਨਾਲ ਹਵਾ ਆਉਂਦੀ ਸੀਗੀ।
ਜੀ।
ਆ ਸਾਰਾ ਤਰਾਸ਼ ਕੇ ਬਣਾਇਆ ਹੋਇਆ ਗਾ ਸਾਡੇ ਨਾਨਾ ਜੀ ਬਹੁਤ, ਹਾਂ, ਮੀਨਾਕਾਰੀ ਸਾਰੀ ਉਹਨਾਂ ਦੀ ਸੀਗੀ।
ਠੀਕ ਹੈ ਸਾਰਾ। ਜੀ।
ਹੂੰ
ਉਹ ਬਹੁਤ ਸਾਰੇ ਜਿਹੜੇ ਸੰਦ ਨੇਗੇ, ਮਤਲਬ ਲੱਕੜ ਦੇ ਉਹ ਬਣਾਏ ਹੋਏ ਨੇ ਜਿਹੜੇ, ਜਿਹੜਾ ਉਹ ਲੱਕੜ ਦਾ ਪੌਟ ਦੇਖ ਕੇ ਆਏ ਹੋ ਤੁਸੀਂ, ਇਹ ਵੀ ਉਹਨਾਂ ਨੇ ਆਪ ਤਰਾਸ਼ ਕੇ ਬਣਾਇਆ ਹੋਇਆ ਸੀਗਾ ਸਾਡੇ ਨਾਨਾ ਜੀ।
ਹਾਂਜੀ। ਠੀਕ ਹੈ ਜੀ।
ਵਧੀਆ, ਤੁਸੀਂ ਉਹਨਾਂ ਦੀ ਵਿਰਾਸਤ ਸਾਂਭ ਕੇ ਰੱਖੀ ਹੈ ਨਾ ਜੀ। ਹਾਂਜੀ, ਚਲੋ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.